ਆਹ ਕੀ ਕਰਤਾ ਭਾਈ ਇਹਨੇ? ਓਏ ਹੋਏ ਹੋਏ ਹੋਏ, ਸ਼ੁਰੂਆਤ ਇਹਨੇ ਕੀਤੀ, ਸਾਰਿਆਂ ਨਾਲੋਂ ਪਹਿਲਾਂ ਇਹ ਹਟਿਆ ਸੀ।
ਸ਼ੁਰੂਆਤ ਮੈਂ ਕੀਤੀ ਸੀ।
ਆ ਗਿਆ, ਆ ਗਿਆ ਮਾਤਾ। ਹੋਰ ਕਿਵੇਂ ਮਾਤਾ ਜੀ?
ਠੀਕ ਹੈ।
ਹਾਂ, ਹੋਰ। ਪਵਨ ਬਾਈ ਆਪਾਂ ਨੂੰ ਇਹ ਗਿਫਟ ਦੇ ਗਿਆ ਚਾਰੇ ਭਰਾਵਾਂ ਨੂੰ।
ਵੀਰ, ਤੁਹਾਡਾ ਪਿਆਰ ਖਿੱਚ ਲਿਆ ਯਾਰ।
ਅੱਜ 7 ਸਤੰਬਰ 2025, ਦਿਨ ਐਤਵਾਰ, ਤੇ ਆਪਾਂ ਰਾਤ ਜਿਵੇਂ ਦੇਖਿਆ ਹੀ ਹੋਣਾ ਕੱਲ੍ਹ ਵਾਲੀ ਵੀਡੀਓ 'ਚ, ਤੇ ਬਠਿੰਡਾ ਸ਼ਹਿਰ 'ਚ ਪਹੁੰਚ ਗਏ ਸੀ ਜਸਵੀਰ ਬਾਈ ਦੇ ਘਰੇ। ਤੇ ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਬਠਿੰਡਾ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਜਸਵੀਰ ਬਾਈ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਸਾਰਿਆਂ ਨਾਲ ਵਾਰਤਾਲਾਪ ਸਾਂਝੀ ਕਰ ਲਈਏ ਥੋੜ੍ਹੀ ਜਿਹੀ, ਤੇ ਫਿਰ ਇਹਨਾਂ ਤੋਂ ਇਜਾਜ਼ਤ ਲੈ ਕੇ ਤੇ ਆਪਾਂ ਚੱਲਦੇ ਹਾਂ ਹੁਣ ਬਿੱਟੂ ਬਾਈ ਦੇ ਪਿੰਡ ਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ?
ਬਹੁਤ ਵਧੀਆ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਠੀਕ ਹੈ। ਤੇ ਅੱਜ ਮੈਨੂੰ ਲੱਗਦਾ ਦੁਕਾਨ ਤੇ ਛੁੱਟੀ ਹੈ।
ਹਾਂ, ਸੰਡੇ ਹੈ ਨਾ, ਛੁੱਟੀ ਹੈ ਜੀ।
ਠੀਕ ਹੈ, ਸੰਡੇ ਦੀ ਛੁੱਟੀ ਰੱਖਦੇ ਹੋ?
ਬਿਲਕੁਲ।
ਠੀਕ ਹੈ। ਤੇ ਦੂਜੀ ਬਾਈ ਉਹ ਵੀ ਛੁੱਟੀ?
ਬਾਈ ਨਹੀਂ, ਆਉਣ ਵਾਲੇ ਇੱਧਰ ਆ ਰਹੇ ਆ ਉਹ।
ਠੀਕ ਹੈ, ਠੀਕ ਹੈ। ਤੇ ਬਾਈ ਹੁਰੀ ਟੇਲਰ ਦਾ ਕੰਮ ਕਰਦੇ, ਤੇ ਇੱਧਰ ਜਸਵੰਤ ਬਾਈ ਰਾਤ ਦੇ ਉਡੀਕਦੇ ਉਡੀਕਦੇ ਤੇ ਫਿਰ ਜਿਹੜੇ ਘਰੇ ਜਾ ਵੜੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਹੋ?
ਵਧੀਆ ਜੀ ਵਧੀਆ, ਠੀਕ ਠਾਕ।
ਹੋਰ ਕੰਮ ਕਰ?
ਫਿਰ ਲੇਟ ਹੋ ਹੀ ਗਏ ਵਾਹਵਾ ਹੈ ਤੁਸੀਂ।
ਹਾਂ, ਲੇਟ ਹੋ ਗਏ ਸੀ। ਹਾਂਜੀ, 11:30 ਵਜੇ ਮੈਂ ਉਤਰਿਆ ਸੀ ਬਠਿੰਡੇ ਹਾਂ।
ਸਟੇਸ਼ਨ ਤੇ। ਆਏ ਫਿਰ ਸਫ਼ਰ ਕੋਈ ਗੱਲ ਨਹੀਂ।
ਮਾਫੀ ਚਾਹੁੰਦੇ ਤੁਹਾਡੇ ਟਾਈਮ
ਆਏ ਫਿਰ ਸਫ਼ਰਾਂ 'ਚ ਰਹਿੰਦੇ ਹੋ, ਸਫ਼ਰਾਂ 'ਚ ਤਾਂ ਲੇਟ ਹੋ ਹੀ ਜਾਂਦੇ, ਤੁਸੀਂ ਤਾਂ ਗਿੱਝੇ ਹੋ ਨਾ ਹੁਣ ਲੇਟ ਹੋਣਾ।
ਸਾਨੂੰ ਹੁਣ ਹਨੇਰਾ ਜਿਹਾ ਔਖਾ ਜਿਹਾ ਨਹੀਂ ਲੱਗਦਾ ਗਾ।
ਹਾਂਜੀ ਹਾਂਜੀ ਹਾਂਜੀ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ?
ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਆਪਾਂ ਮਤਲਬ ਕਿ ਬਾਈ ਜੀ ਨੇ ਤਾਂ ਮਤਲਬ ਕਿ ਜੈਂਟਸ ਦਾ ਕਰਦੇ ਆ ਤੇ ਆਪਾਂ ਲੇਡੀਜ਼ ਦਾ।
ਇਕੱਠੇ ਹੀ ਸੀਗੇ ਬਾਈ ਪਹਿਲਾਂ।
ਠੀਕ ਹੈ।
ਇਕੱਠੇ ਬਸ 12 ਸਾਲ ਤੋਂ ਹੁਣ ਸਾਡਾ ਵਿਛੋੜਾ ਪਿਆ, ਉਹ ਵੀ ਇੰਨਾ ਵਿਛੋੜਾ ਨਹੀਂ ਹੈਗਾ ਅਸੀਂ ਕਹਿ ਸਕਦੇ।
ਮਤਲਬ ਆਹਮਣੇ ਸਾਹਮਣੇ ਹੀ ਹੈ, ਮਤਲਬ ਕਿ ਗੁਆਂਢੀ ਹੋ ਗਏ ਹੁਣ।
ਆਹਮਣੇ ਸਾਹਮਣੇ ਹੀ ਹੈ। ਗੁਆਂਢੀ ਹੋ ਗਏ, ਪਿਆਰ ਸਾਡਾ ਉਹੀ ਹੈ।
ਠੀਕ ਹੈ, ਠੀਕ ਹੈ, ਪਿਆਰ ਬਣਿਆ ਚਾਹੀਦਾ। ਮੇਨ ਗੱਲ ਹੈ ਕਿ ਬਾਈ ਜੀ ਜਦੋਂ ਆਪਾਂ ਪਾਰਟਨਰਸ਼ਿਪ 'ਚ ਹੁੰਦੇ ਆ, ਮੈਂ ਇੱਕ ਗੱਲ ਸੋਚੀ ਹੈ ਕਿ ਹੱਸ ਖੇਡ ਕੇ ਅੱਡ ਹੋ ਜਾਣਾ ਬੰਦਾ, ਉਹਦੇ ਵਰਗੀ ਰੀਸ ਨਹੀਂ।
ਹਾਂ, ਪਿਆਰ ਪਾਰਟਨਰਸ਼ਿਪ ਵਾਲੀ ਤਾਂ ਸਾਡੇ 'ਚ ਗੱਲ ਹੀ ਨਹੀਂ ਸੀ ਬਾਈ, ਵਧੀਆ ਘਰ ਵਾਲੀ ਗੱਲ ਹੀ ਸੀ, ਪਤਾ ਹੀ ਨਹੀਂ ਸੀ ਕਿਸੇ ਨੂੰ ਪਾਰਟਨਰਸ਼ਿਪ ਹੈ ਕਿ ਭਰਾ ਹੈਗੇ ਆ।
ਹਾਂਜੀ, ਉਹ ਵੀ ਗੱਲ ਹੈ ਕਿ ਮਤਲਬ ਜਿਹੜਾ ਹੱਸ ਖੇਡ ਕੇ ਜਿਵੇਂ ਆਪਾਂ ਅੱਡ ਜੇ ਹੋ ਜਾਈਏ ਨਾ, ਵਾਰਤਾਲਾਪ ਚੱਲਦੀ ਰਵੇ, ਉਹ ਸੋਹਣੀ ਗੱਲ ਰਹਿੰਦੀ ਆ।
ਹੁਣ ਤੁਸੀਂ ਵੇਖਦੇ ਹੋ, ਜਿੰਨੇ ਵਾਰੀ ਵੀ ਵੀਡੀਓ 'ਚ ਵੇਖੋ ਇਕੱਠੇ ਨੂੰ ਹੀ ਵੇਖਦੇ ਹੋ।
ਹਾਂਜੀ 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 ਸੋਹਣਾ ਲੱਗਦਾ ਹੈ ਬਾਈ ਜੀ ਦੇਖ ਕੇ।
ਇੱਕ ਦੂਜੇ ਜਾਣਾ ਆਉਣਾ ਤਾਂ ਵੀ ਇਕੱਠੇ ਨਹੀਂ ਜਾਣਾ, ਕਿਤੇ ਵੀ ਜਾਣਾ।
ਹਾਂਜੀ।
ਆਏ ਅਸੀਂ ਜਾਂਦੇ ਵੀ ਪੁੱਛ ਕੇ ਆ ਵੀ ਇੱਥੇ ਜਾਣਾ ਕਿ ਨਹੀਂ ਜਾਣਾ।
ਠੀਕ ਹੈ ਜੀ।
ਜੇ ਰਾਏ ਹੋਊਗੀ ਤਾਂ ਜਾਂਦੇ, ਨਹੀਂ ਤਾਂ ਨਹੀਂ ਜਾਂਦੇ।
ਠੀਕ ਹੈ, ਠੀਕ ਹੈ। ਮਤਲਬ ਹਜੇ ਤੱਕ ਵੀ ਮਤਲਬ ਵੀ ਕੰਮ ਥੋੜਾ ਜਿਹਾ ਅੱਡੋ ਅੱਡ ਹੋ ਗਿਆ, ਪਰ ਜਿਹੜੀ ਮਤਲਬ ਕਿ ਸੋਚ ਹੈ ਹਜੇ ਇਕੱਠੀ ਚੱਲ ਰਹੀ।
ਹਾਂ, ਉੱਦਾਂ ਇਕੱਠੀ ਚੱਲ ਰਹੀ।
ਮਤਲਬ ਬਹੁਤ ਘੱਟ ਦੇਖਣ ਨੂੰ ਮਿਲਦਾ ਬਾਈ ਜੀ ਅੱਜ ਦੇ ਟਾਈਮ 'ਚ ਤਾਂ।
ਬਹੁਤ ਘੱਟ, ਬਹੁਤ।
ਹਾਂਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਇਹ ਗੱਲ ਬਹੁਤ ਚੰਗੀ ਲੱਗੀ ਕਿ ਬਾਈ ਜੀ ਵੀ ਤੁਸੀਂ ਇੰਨੇ ਚਿਰ ਤੋਂ ਜਿਹੜੇ ਇਕੱਠੇ ਕੰਮ ਕਰੀ ਜਾਂਦੇ ਤਾਂ ਹਜੇ ਵੀ ਤੁਹਾਡਾ ਜਿਹੜਾ ਵੀ ਪਿਆਰ ਹੈ ਦੋਨੇ ਭਰਾਵਾਂ ਦਾ, ਮੰਨ ਲਈਏ ਕਿ ਆਪਣੇ ਜਿਹੜੇ ਵਧੀਆ ਚੱਲੀ ਜਾਂਦਾ।
ਹਾਂ, ਬਿਲਕੁਲ।
ਹਾਂਜੀ, ਚਲੋ ਵਾਹਿਗੁਰੂ ਐਵੇਂ ਹੀ ਚੜ੍ਹਦੀ ਕਲਾ ਰੱਖੇ ਤੇ ਐਵੇਂ ਹੀ ਮੇਰਾ ਭਰਾ ਹੱਥ ਰੱਖੀ ਰੱਖੇ ਬਾਈ ਜੀ। ਠੀਕ ਹੈ। ਤੇ ਇੱਧਰ ਭਾਈ ਆਪਣੀ ਜਿਹੜੀ ਹੁਣ ਅੱਗੇ ਆਪਾਂ ਨੂੰ ਕੱਲ੍ਹ ਤੋਂ ਭਾਈ ਔਖਾ ਹੋ ਜੂ ਇਹਦੇ ਵਾਸਤੇ ਥੋੜ੍ਹਾ ਜਿਹਾ, ਕਿਉਂਕਿ 3 ਦਿਨ ਜਿਵੇਂ ਆਪਾਂ ਨੂੰ ਆਉਂਦੇ ਆ ਟ੍ਰੇਨ 'ਚ ਔਖਾ ਹੋਇਆ ਸੀ ਚਾਹ ਵਾਸਤੇ, ਤੇ ਹੁਣ ਜਾਂਦੇ ਆ। ਤੇ ਭਾਈ ਹੁਣ ਆਪਾਂ ਕੋਟਾ ਪੂਰਾ ਕਰਕੇ ਜਾਵਾਂਗੇ ਬਠਿੰਡੇ ਸ਼ਹਿਰੋਂ। ਤੇ ਲੁਧਿਆਣੇ ਵੀ ਬਾਈ ਹੋਰਾਂ ਦੇ ਫੋਨ ਆਈ ਜਾਂਦੇ ਆ, ਉੱਥੇ ਵੀ ਨੱਕੋ ਨੱਕ ਹੋ ਕੇ ਜਾਵਾਂਗੇ। ਜਦੋਂ ਨੱਕ ਜਾਂ ਮਰ ਗਿਆ ਉਦੋਂ ਆਪਾਂ ਟ੍ਰੇਨ ਚੜਾਂਗੇ।
ਬਹੁਤ ਬਹੁਤ
ਬਹੁਤ ਬਹੁਤ ਤੁਹਾਡਾ ਧੰਨਵਾਦ। ਠੀਕ ਹੈ ਜੀ, ਹਾਂ ਜ਼ਰੂਰ ਜ਼ਰੂਰ ਬਾਈ ਜੀ।
ਓਕੇ, ਫਿਰ ਮਿਲਦੇ ਆ ਕਦੇ। ਹੁਣ ਇਕੱਠਿਆਂ ਨੂੰ ਮਿਲਾਂਗੇ ਤੁਹਾਨੂੰ ਜਦੋਂ ਚਾਰੇ ਇਕੱਠੇ ਹੋਏ ਨਾ, ਹੁਣ ਇਕੱਠਿਆਂ ਨੂੰ ਮਿਲਾਂਗੇ।
ਹਾਂਜੀ ਹਾਂਜੀ, ਚਾਰੇ ਭਰਾਵਾਂ ਨੂੰ ਇਕੱਠੇ ਨੂੰ।
ਨਿਸ਼ੂ ਰਹਿ ਗਿਆ ਮਿਲਣ ਕੰਨੀ, ਤੁਸੀਂ ਤਾਂ ਤਿੰਨੇ ਮਿਲ ਹੀ ਗਏ ਹੁਣ।
ਹਾਂਜੀ ਹਾਂਜੀ ਹਾਂਜੀ,
ਤੇ ਨਿਸ਼ੂ ਨੂੰ ਵੀ ਬਾਈ ਨੂੰ ਸਤਿ ਸ੍ਰੀ ਅਕਾਲ, ਬਿੱਟੂ ਬਾਈ ਨੂੰ ਵੀ ਸਤਿ ਸ੍ਰੀ ਅਕਾਲ। ਤੇ ਆਈ ਸਫ਼ਰ ਤੁਹਾਡਾ ਬਹੁਤ ਵਧੀਆ ਰਵੇ। ਧੰਨਵਾਦ ਬਾਈ ਜੀ।
ਠੀਕ ਹੈ ਜੀ, ਓਕੇ ਬਾਈ ਜੀ। ਲਓ ਜੀ, ਇਹ ਭਾਈ ਸਾਡੇ ਮਿੱਤਰ ਜੀ ਅੰਜਨੀ। ਹੋਰ ਕਿਵੇਂ ਅੰਜਨੀ?
ਵਧੀਆ ਮੇਰਾ ਭਰਾ।
ਹੋਰ ਕਿਵੇਂ ਕਾਰੋਬਾਰ ਚੱਲੀ ਜਾਂਦਾ?
ਕਾਰੋਬਾਰ ਬਸ ਟਾਈਮ ਪਾਸ ਹੋ ਰਿਹਾ।
ਟਾਈਮ ਪਾਸ ਹੀ ਹੁੰਦਾ ਰਹੇ, ਉਹਦੇ ਵਰਗੀ ਰੀਸ ਹੀ ਨਹੀਂ ਬਾਈ ਜੀ।
ਹਾਂ, ਇਹ ਤਾਂ ਹੈ।
ਤੇ ਇਹ ਬਾਈ ਸਾਡੇ ਨਾਲ ਵੋਕ ਸਟੋਰ ਤੇ ਕੰਮ ਕਰਦਾ ਹੁੰਦਾ ਸੀ ਅੰਜਨੀ ਬਾਈ।
ਹੋਰ
ਤੇ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਚੱਲੀਏ, ਚਲੋ।
ਹਾਂਜੀ ਹਾਂਜੀ, ਠੀਕ ਹੈ। ਤੇ ਇਹ ਬਾਈ ਵੀ ਵੇਟ ਕਰੀ ਜਾਂਦਾ ਸੀ ਆਪਾਂ ਨੂੰ ਬੱਸ ਸਟੈਂਡ ਤੇ ਬਠਿੰਡੇ ਵਾਲੇ ਤੇ। ਤੇ ਬਾਈ ਹੋਰਾਂ ਤੋਂ ਉਧਰੋਂ ਮੋਟਰਸਾਈਕਲ ਤੇ ਉਤਰ ਰਿਹਾ ਤੇ ਇੱਧਰ ਹੁਣ
ਨਹੀਂ, PB03
ਜੀ PB03 BJ 3066
3066, ਆਪਣੀ ਭਾਸ਼ਾ 'ਚ ਕਿਹਾ ਜਾਵੇ ਤਾਂ 66।
66। ਠੀਕ ਹੈ ਠੀਕ ਹੈ, ਚੱਲ ਬਈ। ਸਮਾਂ ਜਿਹੜਾ 10:30 ਵਜੇ ਦਾ ਹੋ ਗਿਆ ਤੇ ਆਪਾਂ ਆਪਣੇ ਮਿੱਤਰਾਂ ਨੂੰ ਮਿਲਦੇ ਫਿਰਦੇ ਆ ਬਠਿੰਡੇ ਸ਼ਹਿਰ 'ਚ। ਤੇ ਇੱਧਰ ਬਾਈ ਆਪਣੇ ਨਾਲ ਹੈਰੀ ਬਿੱਟੂ ਬਾਈ, ਨਿਗਾਹ ਨੁਗਾ ਮਾਰ ਲਾ, ਇਹ ਚੋਬਰ ਕੰਨੀ ਥੋੜੀ ਜੀ। ਤੇ ਇਹ ਭਾਈ ਆਪਣੇ ਨਾਲ ਵੋਕ ਸਟੋਰ ਤੇ ਇੱਕ ਅੰਜਨੀ ਬਾਈ ਤੇ ਹੈਰੀ ਬਾਈ, ਇਹ ਇਕੱਠੇ ਕੰਮ ਕਰਦੇ ਸੀਗੇ ਤੇ ਹੁਣ ਥੋੜਾ ਥੋੜਾ ਅੱਡੋ ਅੱਡ ਕੰਮ ਕਰ ਲਿਆ ਇਹਨਾਂ ਨੇ। ਇਹ
ਇਹ ਅਸੀਂ ਚੱਲ ਗਏ ਜੀ ਆਟੋਮੋਬਾਈਲ ਲਾਈਨ 'ਚ ਜੀ, ਹੀਰੋ ਏਜੰਸੀ।
ਠੀਕ ਹੈ। ਤੇ ਇਹ ਭਾਈ ਥੋੜਾ ਜਿਹਾ ਇੱਧਰ ਟੀ-ਸ਼ਰਟ ਤੇ ਨਿਗਾਹ ਮਾਰੋਗੇ ਸਟੈਲਾ ਟੋਜ਼।
ਆਪਾਂ ਤੁਹਾਡੇ ਇੱਥੇ ਸਟੈਲਾ ਟੋਚ।
ਤੇ ਇੱਥੇ ਮੈਂ ਵੀ ਕੰਮ ਕੀਤਾ ਤੇ ਸਾਹਮਣੇ ਸਟੈਲਾ ਟੋਜ਼।
ਸਟੈਲਾ ਟੋਰ।
ਤੇ ਇਹ ਸਾਡੇ ਮੈਨੇਜਰ ਜੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜਨਾਬ।
ਹੋਰ ਕੰਮ ਕਾਰ ਵਧੀਆ ਜੀ?
ਬਸ ਵਧੀਆ ਜੀ, ਵਧੀਆ। ਆਪਣਾ ਬਤਾਓ।
ਚੜ੍ਹਦੀ ਕਲਾ? ਬਸ ਵਧੀਆ ਵਧੀਆ। ਹੋਰ ਘਰ ਪਰਿਵਾਰ ਵਧੀਆ?
ਸਭ बढ़िया ਜੀ, ਆਪਣਾ ਸੁਣਾਓ।
ਠੀਕ ਆ, ਵਧੀਆ ਚਾਹੀਦਾ।
ਠੀਕ ਚੱਲ ਰਹਾ ਹੈ ਆਪਕਾ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਹੁਣ ਆਗੇ ਦਾ ਕਿੱਥੇ ਦਾ ਕੀ ਪਲਾਨ ਬਣਾਇਆ ਤੁਸੀਂ?
ਅੱਗੇ ਇੱਥੋਂ ਕਲਕੱਤੇ ਤੋਂ ਆਪਾਂ ਅੰਡਮਾਨ ਨਿਕੋਬਾਰ ਜਾਈ ਜਾਂਦੇ ਆ।
ਅੱਛਾ ਜੀ, ਅਬ ਲੰਬਾ ਟੂਰ ਹੈ ਆਪਕਾ।
ਹਾਂਜੀ ਹਾਂ, ਲੰਮਾ ਹੀ ਟੂਰ ਆਪਣਾ ਹੈਗਾ, ਸਾਲ ਦਾ ਹਜੇ ਪਿਆ ਟੂਰ।
ਚਲੋ, ਸ਼ੁਭਕਾਮਨਾਏਂ ਸਾਡੀ ਤਰਫ ਸੇ, ਤੁਹਾਡਾ ਟੂਰ ਸਫਲ ਰਹੇ ਔਰ ਵਧੀਆ ਕਰਕੇ ਤੁਹਾਡਾ ਕੋਈ ਚੈਨਲ ਚੁਨਲ ਚਲੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜਿਹੜਾ ਇੰਨਾ ਆਪਾਂ ਨੂੰ ਸਪੋਰਟ ਕਰੀ ਜਾਂਦੇ ਹੋ।
ਠੀਕ ਹੈ।
ਠੀਕ ਹੈ ਬਾਈ, ਸਮਾਂ ਘੱਟ ਹੀ ਸੀ ਆਪਣੇ ਕੋਲ ਤੇ ਇੰਨਾ ਕੁ।
ਓਕੇ ਜੀ। ਹਾਂ ਹਾਂ ਹਾਂ,
ਠੀਕ ਹੈ। ਤੇ ਘਰੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਕਹੀ, ਬੇਬੇ ਬਾਪੂ ਨੂੰ।
ਓਕੇ ਜੀ, ਓਕੇ, ਜ਼ਰੂਰ ਕਵਾਂਗੇ।
ਹਾਂ ਠੀਕ ਹੈ, ਚੰਗਾ ਭਾਈ। ਚੱਲ ਬਈ ਅੰਜਨੀ ਚੱਲੀਏ।
ਚਲੋ ਜੀ, ਆ।
ਫੈਕਟਰੀ ਆਊਟਲੈਟ ਆ ਗਏ ਭਾਈ, ਜਿੱਥੇ ਅਸੀਂ, ਮੈਂ ਤੇ ਬਿੱਟੂ ਨੇ ਤੇ ਹਰਪਾਲ ਬਾਈ ਨੇ, ਤਿੰਨਾਂ ਨੇ ਕੰਮ ਕੀਤਾ ਇਸ ਫੈਕਟਰੀ ਆਊਟਲੈਟ 'ਚ। ਤੇ ਇੱਥੇ ਆਪਣੇ ਮਿੱਤਰਾਂ ਦੇ ਫੋਨ ਆਈ ਜਾਂਦੇ ਸੀ ਜਿਹੜੇ ਨਾਲ ਕੰਮ ਕਰਦੇ, ਭਾਈ ਜ਼ਰੂਰ ਮਿਲ ਕੇ ਜਾਈਂ, ਭਲਾ ਇੱਕ ਇੱਕ ਮਿੰਟ ਹੀ ਖੜ ਕੇ ਜਾਈਂ। ਤੇ ਮੈਂ ਕਿਹਾ ਠੀਕ ਹੈ ਬਾਈ, ਮਿਲ ਕੇ ਜਾਊਂਗਾ ਤੁਹਾਨੂੰ ਜ਼ਰੂਰ। ਇੱਧਰ ਆਪਣੇ ਬਾਈ ਹੈ ਲਵੀ। ਸਾਰੇ ਜਦੋਂ ਦੇ ਆਪਾਂ ਹਟ ਗਏ ਤੇ ਇਹ ਵੋਕ ਸਟੋਰ ਤੋਂ ਅੱਡੋ ਅੱਡ ਹੋ ਗਏ ਆ। ਅੰਜਨੀ ਹੋਇਆ, ਜਿਵੇਂ ਹੈਰੀ ਬਾਈ ਹੋਇਆ, ਲਵੀ ਬਾਈ ਹੋਇਆ, ਇਹ ਸਾਰੇ ਅੱਡੋ ਅੱਡ ਸਟੋਰਾਂ ਤੇ ਜਾ ਵੜੇ, ਜਿਵੇਂ ਆਪਾਂ ਤਿੰਨ ਹਟ ਗਏ। ਠੀਕ ਹੈ, ਠੀਕ ਹੈ। ਹੋਰ ਕਿਵੇਂ ਲਵੀ ਬਾਈ?
ਵਧੀਆ ਹਣਾ ਬਸ।
ਹੋਰ ਘਰ ਪਰਿਵਾਰ ਕਿਵੇਂ ਆ?
ਵਧੀਆ ਹੋਰ ਸੋਹਣਾ। ਸਾਰੇ ਵਧੀਆ ਬਾਈ।
ਮਾਤਾ ਹੋਰੀ, ਬਾਪੂ ਹੋਰੀ? ਸਤਿ ਸ੍ਰੀ ਅਕਾਲ।
ਸਾਰੇ ਓਕੇ ਆ, ਤੈਨੂੰ ਯਾਦ ਕਰਦੇ ਹੈਗੇ।
ਹੋਰ ਕਿਵੇਂ?
ਠੀਕ ਹੈ ਜੀ, ਤੁਸੀਂ ਸੁਣਾਓ? ਬਿੱਟੂ ਵਰਗੇ ਸਾਰਿਆਂ ਨੂੰ।
ਠੀਕ ਹੈ, ਠੀਕ ਹੈ। ਹੋਰ ਕਿਵੇਂ ਆ? ਮਤਲਬ ਕਿ ਅਸੀਂ ਹਟ ਕੇ ਤੇ ਸਾਰੇ ਹੀ ਹਟ ਕੇ ਆ ਗਏ ਸਟੋਰਾਂ ਤੋਂ ਨਾ, ਤੇ ਮੈਨੂੰ ਲੱਗਦਾ ਨਵੇਂ ਹੀ ਆ ਗਿਆ ਸਟਾਫ ਸਾਰੇ ਹੀ ਹਨਾ।
ਸਾਰੇ ਹਟ ਕੇ ਆ ਗਏ ਹੋਰ ਤੁਹਾਡੇ ਨਾਲ।
ਮੈਂ ਦੇਖਿਆ ਇਧਰੋਂ ਅੰਜਨੀ ਹਟ ਗਿਆ, ਲਵੀ ਹਟ ਗਿਆ, ਹੈਰੀ ਹਟ ਗਿਆ।
ਸਾਰਾ ਨਵਾਂ ਆ ਗਿਆ। ਇਹਨਾਂ ਨਹੀਂ ਤਾਂ ਹਟੇ, ਪਹਿਲੇ ਹਟ ਗਏ, ਲਵੀ ਹਟ ਗਿਆ। ਇਹ ਜੜੇ ਜੜੇ ਨੇ ਵੱਡੀ ਸੀ, ਜਾੜੇ ਨੇ ਵੱਡੀ, ਜਾੜੇ ਨੇ।
ਸ਼ੁਰੂਆਤ ਇਹਨੇ ਕੀਤੀ, ਸਾਰਿਆਂ ਨਾਲੋਂ ਪਹਿਲਾਂ ਇਹ ਹਟਿਆ ਸੀ ਹਨਾ। ਠੀਕ ਹੈ, ਠੀਕ ਹੈ। ਤੇ ਬਾਅਦ ਚੋਂ ਮੈਂ ਤੇ ਬਿੱਟੂ ਬਾਈ ਤੇ ਹਰਪਾਲ ਹਟੇ, ਬਾਅਦ ਚੋਂ ਹੈਰੀ ਬਾਈ ਹਟਿਆ, ਫਿਰ ਤੁਸੀਂ ਹਟੇ ਸੀ ਨਾ, ਤੂੰ ਵੀ ਹਟ ਗਿਆ ਸੀਗਾ। ਤੇ ਇਹ ਬਾਈ ਉੱਤੇ ਹੁੰਦਾ ਸੀ ਸਾਡੇ ਸਟੋਕ ਦੇ ਵਿੱਚ।
ਹੋਰ ਮਾਤਾ ਵਰਗੇ ਕਿਵੇਂ ਆ ਸੰਦੀਪ ਬਾਈ?
ਸਾਰੇ ਵਧੀਆ, ਚੜ੍ਹਦੀ ਕਲਾ ਬਾਈ ਜੀ। ਆਪਣੇ ਘਰ ਪਰਿਵਾਰ ਦੱਸੋ ਕਿਵੇਂ ਆ?
ਸਾਰੇ ਘਰ ਮੈਂ ਕਹਿੰਦਾ ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ, ਤੁਹਾਡੇ ਸਾਹਮਣੇ ਹੀ ਆਪਾਂ।
ਬਾਈ ਬਿੱਟੂ ਕਿਵੇਂ ਆ?
ਬਾਈ ਬਿੱਟੂ ਬਾਈ ਵਧੀਆ, ਸਾਰੇ ਵਧੀਆ।
ਹੋਰ ਸੈੱਟ ਚੱਲੀ ਜਾਂਦਾ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਮਾਲਕ ਦੀ ਮਿਹਰ ਚਾਹੀਦੀ ਆ।
ਹਾਂਜੀ, ਵਾਹਿਗੁਰੂ ਦੀ ਮਿਹਰ ਹੀ ਚਾਹੀਦੀ ਹੈ, ਸਹੀ ਹੈ ਜੀ। ਹਾਂਜੀ। ਜਿਹੜੇ ਵੀ ਬਠਿੰਡੇ ਤੋਂ ਤੇ ਆਪਣੇ ਇੱਧਰ ਭੁੱਚੋ ਮੰਡੀ ਤੋਂ ਵੀਡੀਓ ਦੇਖਦੇ ਆ, ਉਹਨਾਂ ਨੂੰ ਇਹ ਸਭ ਪਤਾ ਹੋਊਗਾ ਕਿ ਇਹ ਜਿਹੜਾ ਫਾਟਕ ਹੈ ਤੁਹਾਨੂੰ ਕਦੇ ਵੀ ਖੁੱਲਿਆ ਨਹੀਂ ਮਿਲੂਗਾ, ਲਗਭਗ ਜਦੋਂ ਵੀ ਆਉਂਗੇ ਬੰਦ ਹੀ ਮਿਲਦਾ। ਇਹ ਕਿਸਮਤ ਵਾਲਾ ਬੰਦਾ ਜਿਹਨੂੰ ਖੁੱਲਿਆ ਮਿਲੂਗਾ ਫਾਟਕ। ਤੇ ਬਿੱਟੂ ਬਾਈ ਇਹ ਫਾਟਕ ਕੰਨੀ ਨਿਗਾਹ ਮਾਰੇ ਤੇ ਥੱਲੋਂ ਦੀ ਆਪਾਂ ਮੋਟਰਸਾਈਕਲ ਬੜੇ ਲੰਘਾਏ ਆ। ਜਦੋਂ ਦੁਕਾਨ ਤੇ ਜਾਂਦੇ ਸੀ ਭਾਈ ਇਹ ਫਾਟਕ ਲੱਗਿਆ ਹੁੰਦਾ ਸੀ ਤੇ ਇਧਰੋਂ ਟਾਈਮ ਹੋਇਆ ਹੁੰਦਾ ਸਟੋਰ ਤੇ ਪਹੁੰਚਣ ਦਾ, ਇਹ ਥੱਲੋਂ ਦੀ ਫਾਟਕ ਦੇ ਫਿਰ ਆਪਾਂ ਦਵਾ ਦਾ ਮੋਟਰਸਾਈਕਲ ਲੰਘਾਉਂਦੇ ਹੁੰਦੇ ਸੀ। ਇਹ ਆ ਗਈ, ਆ ਗਈ ਅੱਜ ਤਾਂ ਟ੍ਰੇਨ ਆ ਜਿਹੜੀ ਟਾਈਮ ਤੇ ਆ ਗਈ, ਨਹੀਂ ਤਾਂ ਅੱਧਾ ਅੱਧਾ ਘੰਟਾ ਇਹ ਜਿਹੜਾ ਫਾਟਕ ਜਿਹਾ ਬੰਦ ਹੀ ਰਹਿੰਦਾ। ਭਾਈ ਥੋੜੀ ਜਿਹੀ ਰੇਸ ਵਧਾ ਲਾ ਇਹਦੀ।
ਰੋਡ ਦੇ ਕੰਨ।
ਇੱਧਰ ਹੀ ਕੱਢ ਲਈ। ਆ ਗਿਆ, ਆ ਗਿਆ ਮਾਤਾ। ਹੋਰ ਕਿਵੇਂ ਮਾਤਾ ਜੀ?
ਠੀਕ ਹੈ।
ਹਾਂ, ਹੋਰ ਕਿਵੇਂ ਹੋ?
ਵਧੀਆ ਹੈ। ਤੇਰੀ ਬੀਬੀ ਠੀਕ ਹੈ?
ਹਾਂ, ਮੰਮੀ ਹੋਰੀ ਸਾਰੇ ਵਧੀਆ, ਚੜ੍ਹਦੀ ਕਲਾ 'ਚ। ਆਪਣੀ ਸਿਹਤ ਤਾਂ ਠੀਕ ਹੈ ਮਾਤਾ ਜੀ?
ਹਾਂ, ਠੀਕ ਹੈ, ਵਧੀਆ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਬਹੁਤ ਵਧੀਆ, ਬਹੁਤ ਵਧੀਆ।
ਕੋੜਾ ਕੋੜਾ ਇਹ ਝਾਕੀ ਜਾਂਦਾ ਸੀ, ਲੇਟ ਹੋ ਗਿਆ। ਸਤਿ ਸ੍ਰੀ ਅਕਾਲ ਬਾਪੂ ਜੀ।
ਲੇਟ ਕਰਾ ਵਧੀਆ ਬੇਟਾ।
ਹੋਰ ਕਿਵੇਂ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕੰਮ ਕਾਰ ਵਧੀਆ ਚੱਲੀ ਜਾਂਦਾ?
ਕਿਰਪਾ ਬਾਬੇ ਨਾਨਕ ਦੀ।
ਠੀਕ ਆ, ਠੀਕ ਆ। ਤੇ ਬਿੱਟੂ ਨੂੰ ਕੁਛ ਕਹੋਗੇ? ਨੀਸ਼ੂ ਨੂੰ ਤੇ ਬਿੱਟੂ ਨੂੰ ਸੰਦੇਹਾ?
ਬਸ ਪੁੱਤ, ਇੱਕ ਤਾਂ ਤੁਸੀਂ ਆਪਸ ਵਿੱਚ ਪਿਆਰ ਹੋਣਾ ਥੋੜਾ ਜ਼ਰੂਰੀ ਹੈ।
ਹਾਂਜੀ ਹਾਂਜੀ।
ਪਿਆਰੇ ਭਾਈਆਂ ਦਾ।
ਸਹੀ ਹੈ ਇਹ ਤਾਂ ਗੱਲ।
ਤੇ ਜਿਹੜੇ ਦੇਖਦੇ ਨਹੀਂ ਦੇਖਦੇ, ਉਹਨਾਂ ਦਾ ਵੀ ਪਿਆਰ ਨਾਲ ਪਰਮਾਤਮਾ ਉਹਨਾਂ ਨੂੰ ਵੀ ਮਿਹਰ ਬਖਸ਼ੇ। ਪਿਆਰ ਹੀ ਸਭ ਨਾਲ ਬਣਾਈ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਮਿੱਠੀ ਆਵਾਜ਼, ਮਿੱਠੀ ਬੋਲੀ, ਮਿੱਠੀ ਭਾਸ਼ਾ ਤੇ ਪਿਆਰ ਵੱਧ ਤੋਂ ਵੱਧ।
ਹਾਂਜੀ ਹਾਂਜੀ।
ਹਾਂ, ਫਿਰ ਸਭ ਕੁਝ ਪਾਸ ਆਈ, ਆਪਣਾ ਗੁਰੂ ਆਪੇ ਪਾਸ ਕਰ ਦਿੰਦਾ।
ਹਾਂਜੀ ਹਾਂਜੀ।
ਹਾਂ, ਜਿੰਨੀ ਜਨਤਾ ਦੇਖਦੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਸਾਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ।
ਤੇ ਆਪਣੇ ਇੱਥੇ ਟੂਰਨਾਮੈਂਟ ਹੋਈ ਜਾਂਦਾ ਹੈ?
ਅੱਜ ਹੈ ਬੇਟਾ ਇੱਕ ਦਿਨ।
ਇੱਕ ਦਿਨ ਦਾ ਹੈ?
ਹਾਂ, ਇੱਕ ਦਿਨ ਦਾ ਹੀ ਹੈ।
ਇਹ ਵੈਸੇ
ਉਹ ਵੱਡੇ ਟੂਰਨਾਮੈਂਟ ਤਾਂ ਆਪਣੇ ਹੁੰਦੇ ਹੁੰਦੇ ਫੱਗਣ ਦੇ ਵਿੱਚ।
ਫੱਗਣ ਦੇ ਵਿੱਚ, ਹਾਂ।
ਦੇਸੀ ਮਹੀਨਾ ਜਿਹਨੂੰ ਕਹਿੰਦੇ ਫੱਗਣ ਆਪਾਂ।
ਹਾਂ ਹਾਂ।
ਹਾਂ, ਗੁਰੂ ਘਰ ਆਪਣਾ ਹੈ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ। ਮਾਈ ਪੀਰ ਠੀਕ ਹੈ ਜੀ।
ਉਹ ਪੱਕਾ ਹੀ ਫੱਗਣ ਦੀ ਮੱਸਿਆ ਤੇ। ਹਾਂਜੀ, ਪੱਕਾ।
ਠੀਕ ਹੈ ਬਾਪੂ ਜੀ।
ਇਹ ਇੱਕ ਦਿਨ ਦਾ ਰੱਖਿਆ ਹੋਇਆ ਹੈ।
ਇਹ ਵੈਸੇ ਹੀ ਕਰਵਾਇਆ ਕਿ ਟੂਰਨਾਮੈਂਟ?
ਵੈਸੇ ਹੀ ਕਰਵਾਈ, ਖੁਸ਼ੀ ਨਾਲ ਹੀ ਹੁੰਦੇ ਆ ਵੈਸੇ ਤਾਂ ਇਹ।
ਹਾਂਜੀ ਹਾਂਜੀ।
ਤੇ ਪਰ ਆਪਾਂ ਤੋਂ ਉੱਥੇ ਜਾਇਆ ਨਹੀਂ ਗਿਆ, ਪਹੁੰਚਿਆ ਨਹੀਂ ਗਿਆ।
ਠੀਕ ਹੈ, ਠੀਕ।
ਉਧਰੋਂ ਕੰਮ ਤੋਂ ਆਏ ਸੀ, ਹੁਣ ਤੁਹਾਨੂੰ ਵੇਟ ਕਰਦੇ ਸੀ, ਮੈਂ ਮਿਲ ਕੇ ਫਿਰ ਜਾਣਾ ਉੱਥੇ।
ਠੀਕ ਹੈ, ਠੀਕ ਹੈ। ਮੈਂ ਵੀ ਲੇਟ ਜਾ ਹੋ ਗਿਆ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ। ਹੋਰ ਤਾਂ ਸਾਰੇ ਪਰਿਵਾਰ ਠੀਕ ਹੈ ਆਪਣੇ?
ਉਹ ਫਾਟਕ ਲੱਗਿਆ। ਹਾਂ, ਸਾਰੇ ਵਧੀਆ ਬਾਪੂ ਜੀ।
ਚਲੋ ਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਰਹਿਣਗੇ ਪੁੱਤ।
ਹਾਂਜੀ ਹਾਂਜੀ।
ਹਾਂ, ਜਿੰਨੇ ਵੇਖਦੇ ਆ ਉਹ ਵੀ ਤੰਦਰੁਸਤ ਰਹਿਣ, ਪ੍ਰਮਾਤਮਾ ਬਖਸ਼ੇ ਉਹਨਾਂ ਨੂੰ ਵੀ ਤੰਦਰੁਸਤੀਆਂ ਵਧੀਆ ਰਹਿਣ ਬਸ।
ਹਾਂਜੀ, ਹਾਂਜੀ। ਠੀਕ ਹੈ।
ਮਿਲ ਜੁਲ ਕੇ ਪਿਆਰ ਨਾਲ।
ਹਾਂਜੀ ਹਾਂਜੀ।
ਬਾਬੀ ਸਾਡੀ ਤਾਂ ਇਹੀ ਕਹਿੰਦੇ ਆ ਦੁਆ ਹੈ।
ਹਾਂਜੀ ਹਾਂਜੀ।
ਜਿੰਨਾ ਪਿਆਰ ਵਧਾਈ ਜਾਓਗੇ ਉਨਾ ਹੀ।
ਤੁਹਾਡੀਆਂ ਕਹਿਣੇ ਤੇ ਹੀ ਆਪਾਂ ਚੱਲਾਂਗੇ, ਫੇਰ ਹੀ ਸਹੀ ਚੱਲਾਂਗੇ ਬਾਪੂ ਜੀ।
ਸਭ ਦਾ ਕਹਿਣਾ ਮੰਨੋ ਪੁੱਤ, ਜਿੰਨੇ ਸਾਰੇ ਤੁਹਾਡੇ ਨਾਲ ਬਹੁਤ ਵਧੀਆ।
ਹਾਂਜੀ
ਤੇ ਗੁਰੂ ਦੀ ਕਿਰਪਾ ਨਾਲ ਸਾਰੇ ਹੀ ਬਹੁਤ ਵਧੀਆ ਇਨਸਾਨ ਨੇ, ਜਾਂ ਮਾਤਾ ਜਾਂ ਭੈਣਾਂ ਜਾਂ ਬੇਟੀਆਂ ਹਨਾ ਸਾਡੀਆਂ।
ਹਾਂਜੀ ਹਾਂਜੀ।
ਜਿੰਨੇ ਵੀ ਹੈ ਸਾਰੇ ਬਹੁਤ ਵਧੀਆ, ਸੁੱਖ ਨਾਲ, ਹਾਂ, ਪਿਆਰ ਰੱਖਦੇ ਤੁਹਾਨੂੰ।
ਹਾਂਜੀ ਹਾਂਜੀ।
ਹਾਂ, ਉਹਨਾਂ ਦੇ ਸਦਕੇ ਤੁਸੀਂ ਤਰੱਕੀਆਂ ਹੋਈ ਜਾਂਦੀਆਂ।
ਹਾਂਜੀ, ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ।
ਹਾਂ, ਉਹਨਾਂ ਦੇ ਨਾਲ ਹੈ। ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਰਾਤ ਵਾਲੀਆਂ ਬਈ ਰੋਟੀ ਮਾਤਾ ਦੀਆਂ ਰਹਿ ਗਈਆਂ ਸੀਗੀਆਂ ਆਪਣੀਆਂ। ਮਾਤਾ ਜੀ ਕਹਿੰਦੇ ਭਾਈ ਰੋਟੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਤੇ ਰਾਤ ਵਾਲੀਆਂ ਰਹਿ ਗਈਆਂ ਸੀ, ਕਹਿੰਦੇ ਭਾਈ ਹੁਣ ਖਾਵਾਂਗੇ, ਦੋ ਦੋ ਵੱਧ ਖਾਵਾਂਗੇ ਹੁਣ।
ਦੋ ਦੋ ਵੱਧ ਤਾਂ ਖਾਵਾਂਗੇ, ਮੇਰੇ ਕੋਲ ਘਸੁੰਨ ਖਾਊਂਗਾ ਜੇ ਸਲਾਦ ਨੂੰ ਹੁਣੇ ਦੁਬਾਰੇ ਮੂੰਹ ਕਰ ਲਿਆ ਤਾਂ।
ਕਿਉਂਕਿ ਰਾਤ ਵਾਲੀ ਦਾ ਵਿਆਜ ਲੱਗ ਗਈ ਦੋ ਦੋ।
ਇੱਧਰ ਨੂੰ ਨਾ ਮੂੰਹ ਕਰ ਲਈ, ਇਹਨੂੰ ਵੜ ਤੂੰ। ਜਦੋਂ ਦਾ ਮੈਂ ਦੇਖੀ ਆ ਨਾ ਮਾਤਾ ਨੇ ਪਲੇਟ ਰੱਖੀ ਆ ਨਾ, ਉਦੋਂ ਦਾ ਨਾ ਕਰਚ ਕਰਚ ਮੂੰਹ ਚੱਲੀ ਜਾਂਦਾ ਤੇਰਾ। ਧਿਆਨ ਇਸ ਗੱਲ ਦਾ ਧਿਆਨ ਰੱਖੀ।
ਮਾਫ ਕਰੇ ਜੀ, ਮਾਫ ਕਰੇ, ਮਾਫ਼। ਠੀਕ ਹੈ ਜੀ।
ਸਹੀ ਹੈ ਬਾਪੂ ਜੀ, ਇਹ ਇੱਧਰ ਵਾੜ ਦੇਈ ਜਾਂਦਾ ਮੇਰੇ ਸਲਾਦ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਤਾ ਜੀ, ਇਹ ਸਲਾਦ ਖਾਈ ਜਾਂਦਾ ਮੇਰੇ ਵੰਡੇ ਦਾ।
ਬਸ।
ਠੀਕ ਹੈ, ਠੀਕ ਹੈ। ਤੇ ਭਾਈ ਇੱਧਰ ਮਾਤਾ ਦੇ ਹੱਥ ਦੀਆਂ ਰੋਟੀਆਂ ਵੀ ਰਹਿੰਦੀਆਂ ਸੀਗੀਆਂ। ਮਾਤਾ ਦੇ ਕੱਲ ਪਰਸੋਂ ਦੇ ਜਦੋਂ ਦੇ ਆਏ ਆ, ਉਹਦੇ ਫੋਨ ਆਈ ਜਾਂਦੇ ਸੀ, ਭਾਈ ਘਰੇ ਆਈ, ਰਾਤ ਤਾਂ ਲੇਟ ਹੋ ਗਏ ਸੀਗੇ। ਤੇ ਅੱਜ ਆਪਾਂ ਪਹੁੰਚ ਹੀ ਗਏ ਆ ਤੇ ਆਉਂਦਿਆਂ ਨੂੰ ਹੀ ਮਾਤਾ ਦੇ ਹੱਥ ਦੀਆਂ ਰੋਟੀਆਂ ਜਿਹੜੀਆਂ ਤਿਆਰ ਆ ਤੇ ਇਹ ਛਕ ਲਈਏ।
ਬੱਲੇ ਬੱਲੇ ਬੱਲੇ, ਟੀਸੀਆਂ ਕੱਢ ਕੇ ਲੱਸੀ ਦੀਆਂ ਦੇ ਤੀਆਂ। ਛਕ ਲਾ, ਛਕ ਲਾ ਜੀ। ਹਾਂ, 3 ਦਿਨ ਤਾਂ ਹੁਣ ਆਪਾਂ ਨੂੰ ਟ੍ਰੇਨ 'ਚ ਨਾ ਕੁਛ ਨਹੀਂ ਮਿਲਣਾਗਾ, ਨੱਕੋ ਨੱਕ ਕਰ ਲਾ ਕੰਮ।
ਨਹੀਂ, ਆਪਣੀ ਬਾਈ ਸੁਪਰ ਫਾਸਟ ਟ੍ਰੇਨ ਕਰਾਈ ਹੋਈ ਆ।
ਅੱਛਾ।
ਉਹਨੇ 27 ਘੰਟੇ ਲਾਉਣੇ ਆ।
ਫੇਰ ਤਾਂ ਬਹੁਤ ਵਧੀਆ ਗੱਲ ਹੈ।
ਤਾਂ ਹੀ ਤੈਨੂੰ ਕਦੋਂ ਦਾ ਯਾਦ ਕਰੀ ਨਾ ਭਾਈ, ਆ ਜਾ ਆ ਜਾ ਜਲਦੀ, ਟ੍ਰੇਨ ਨਾ ਲੰਘ ਜੇ ਆਪਣੀ।
ਠੀਕ ਹੈ, ਠੀਕ ਹੈ, ਫਿਰ ਤਾਂ ਜਲਦੀ ਭੱਜੀਏ ਭੱਜੀਏ ਦਵਾ ਤਾਂ ਕਰੀਏ ਨਾ।
ਫਿਰ ਕਿਤੇ ਉਹੀ 3 ਦਿਨ ਲੱਗ ਜਾਣ।
ਹਾਂ, ਇਹ ਤਾਂ ਗੱਲ ਸਹੀ ਹੈ, ਫੇਰ ਕਿਤੇ ਇੱਕ ਸੀਟ ਤੇ 4 ਜਣੇ ਲਾਉ ਕੇ ਬੈਠੇ ਹੋਈਏ। ਚੰਗਾ ਮਾਤਾ ਜੀ, ਠੀਕ ਹੈ, ਤੇ ਜਲਦੀ ਗੇੜਾ ਮਾਰਾਂਗੇ, ਠੀਕ ਹੈ। ਚੰਗਾ ਬਾਪੂ ਜੀ।
ਠੀਕ ਹੈ ਬੇਟਾ, ਜਲਦੀ। ਹਾਂ।
ਹਾਂਜੀ ਹਾਂਜੀ ਹਾਂਜੀ।
ਪਰ ਆਪਦਾ ਉਧਰੋਂ ਵੀ ਸੈਟਿੰਗ ਦੇਖ ਕੇ ਪਿਆਰ ਦੀ।
ਹਾਂਜੀ ਹਾਂਜੀ।
ਫੇਰ ਤੁਸੀਂ ਗੇੜਾ।
ਹਾਂਜੀ ਹਾਂਜੀ ਹਾਂਜੀ, ਆਪਾਂ ਦੇਖ ਕੇ ਉਧਰੋਂ ਵੀ ਦੇਖਦੇ ਆਂ ਵੀ 2-2.5 ਮਹੀਨੇ 3 ਮਹੀਨੇ ਤੱਕ ਜਦੋਂ ਆਪਾਂ ਨੂੰ ਗੇੜਾ ਲੱਗਿਆ ਉਦੋਂ ਮਾਰਾਂਗੇ, ਜ਼ਰੂਰ ਮਾਰਾਂਗੇ। ਠੀਕ ਹੈ ਮਾਤਾ ਜੀ, ਚੰਗਾ।
ਹਾਂ।
ਚੱਲੀਏ ਹਰਪਾਲ ਬਾਈ।
ਚਲੋ ਜੀ ਚਲੋ।
ਸਭ ਨਾਲ ਪਿਆਰ ਨਾਲ ਹੀ ਰਹਿਣਾ।
ਹਾਂਜੀ ਹਾਂਜੀ, ਸਾਰਿਆਂ ਨਾਲ ਪਿਆਰ ਨਾਲ।
ਮਿਲ ਜੁਲ ਕੇ ਪਿਆਰ।
ਹਾਂਜੀ ਹਾਂਜੀ।
ਜਿਹੜੀ ਜਗ੍ਹਾ ਹਰੇਕ ਗੁਰੂ ਘਰ ਦੀ, ਪਹਿਲਾਂ ਗੁਰੂ ਘਰ ਤੋਂ ਅੱਗੇ ਹੈ ਨਮਸਕਾਰ, ਮੱਥਾ ਵਗੈਰਾ ਜਿਹਨੂੰ ਪੰਜਾਬੀ ਕਹਿੰਦੇ ਆਪਾਂ ਟੇਕ ਕੇ ਫੇਰ ਸ਼ੁਰੂ ਕਰ ਲਿਆ ਕਰੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਹੁਣ ਤਾਂ ਵੇਖਦੇ ਰਹਿੰਦੇ ਅਸੀਂ।
ਹਾਂਜੀ ਹਾਂਜੀ।
ਕਰਦੇ ਵੀ ਤੁਸੀਂ ਐਵੇਂ ਹੋ ਖਰਾ।
ਹਾਂਜੀ।
ਪਰ ਸਾਡਾ ਵੀ ਤਾਂ ਕਹਿਣ ਦਾ ਫਰਜ਼ ਹੈ। ਠੀਕ ਹੈ ਬੇਟਾ, ਕੋਈ ਗੱਲ ਨਹੀਂ।
ਹਾਂਜੀ, ਤੁਹਾਡੇ ਕਹਿਣੇ ਤੇ ਹੀ ਆਪਾਂ ਚੱਲਣਾ। ਹਾਂਜੀ।
ਪਰਮਾਤਮਾ ਚੜ੍ਹਦੀ ਕਲਾ 'ਚ ਹੀ ਰੱਖੂ ਸਾਰੇ ਦੇਖ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੂ।
ਹਾਂਜੀ ਹਾਂਜੀ।
ਹਾਂ, ਜਿਹਨੇ ਤੁਹਾਡਾ ਪਿਆਰ ਵੀ ਕਰਦੇ ਚਾਹੇ ਨਹੀਂ ਕਰਦੇ, ਉਹ ਵੀ ਪਿਆਰ ਚੜ੍ਹਦੀ ਕਲਾ 'ਚ ਹੀ ਰਹਿਣਗੇ।
ਹਾਂਜੀ ਹਾਂਜੀ।
ਠੀਕ ਹੈ ਬੇਟਾ, ਬਹੁਤ ਬਹੁਤ ਧੰਨਵਾਦ।
ਚੱਲੀਏ ਹਰਪਾਲ ਬਾਈ, ਠੀਕ ਹੈ, ਚਲੋ ਜੀ। ਸੇਮਾ ਭੁੱਚੋ ਕਲਾਂ ਮਾਈ ਵੀਰੋ ਦੇ ਗੁਰਦੁਆਰਾ ਸਾਹਿਬ 'ਚ ਟੂਰਨਾਮੈਂਟ ਚੱਲ ਰਿਹਾ ਤੇ ਨਾਮ ਕੀ ਗੂੰਜ ਰਿਹਾ ਹੈ?
ਆਪਣੇ ਸੇਮਾ।
ਸੇਮਾ ਕਲਾਂ।
ਬਾਈ ਸੇਮੇ ਤੋਂ ਖਿਡਾਰੀ ਆਏ ਖੇਡਣ ਆਪਣੇ।
ਹਾਂਜੀ।
ਚੱਲੀ ਜਾਂਦਾ ਨਾਮ ਆਪਣੇ ਸੇਮੇ ਕਲਾਂ ਵਾਲਿਆਂ ਦਾ।
ਠੀਕ ਹੈ ਮਾਤਾ ਜੀ, ਠੀਕ ਹੈ ਬਾਪੂ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਏ ਬਾਏ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੱਲਦੇ ਹਾਂ ਹੁਣ ਬਾਈ ਲੁਧਿਆਣੇ ਨੂੰ। ਆਪਾਂ ਹੁਣ ਉਹ ਗੱਲ ਹੈ ਕਿ ਅਨੂਪਗੜ੍ਹ ਦੀਆਂ ਕੁਛ ਗਲੀਆਂ ਭੁੱਲ ਗਏ, ਪਰ ਆ ਜਿਹੜੀਆਂ ਬਠਿੰਡੇ ਦੀਆਂ
ਤਿੰਨ ਚਾਰ ਗਲੀਆਂ,
ਆ ਇਹ ਚਾਰ ਗਲੀਆਂ, ਇੱਕ ਸੇਮੇ ਕਲੇ ਤੋਂ ਲੈ ਕੇ ਤੇ ਇੱਕ ਭੁੱਚੋ ਤੋਂ ਇਧਰੋਂ ਚੱਕ ਰਾਮ ਸਿੰਘ ਵਾਲੀ। ਇਹ ਰੋਡ ਬਾਈ ਵਾਹਵਾ ਨੀਵੀਂ ਕੀਤੀ ਹੈ 2-2.5 ਸਾਲਾਂ 'ਚ, ਇਹਦਾ ਖਾਸਾ ਹੀ ਪਤਾ ਲੱਗ ਗਿਆ ਆਪਾਂ ਨੂੰ ਇੱਧਰ ਦੇ ਏਰੀਏ ਦਾ। ਸਮਾਂ ਜਿਹੜਾ 1:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਜਿਹੜੀ ਬੱਸ ਫੜ ਲਈ ਹੈ ਪ੍ਰਾਈਵੇਟ ਭੁੱਚੋ ਕੈਂਚੀਆਂ ਤੋਂ, ਤੇ ਇਹਨਾਂ ਨੇ ਭਾਈ ਆਪਣੇ ਤੋਂ ਕਿਰਾਇਆ ਲਿੱਤਾ 450 ਰੁਪਿਆ। ਤੇ ਭੁੱਚੋ ਕੈਂਚੀਆਂ ਤੋਂ ਤੇ ਲੁਧਿਆਣੇ ਦਾ ਸਮਾਂ ਜਿਹੜਾ 3 ਘੰਟੇ ਦੇ ਲਵੇ ਤਵੇ ਲੱਗੂਗਾ। ਤੇ ਕਹਿੰਦਾ ਬਾਈ, ਕਹਿੰਦਾ ਵੀ 4:30 5 ਵਜੇ ਦੇ ਲਵੇ ਤਵੇ ਜਿਹੜਾ ਲੁਧਿਆਣੇ ਲਾਵਾਂਗੇ ਬੱਸ ਸਟੈਂਡ। ਤੇ ਇੱਧਰ ਆਪਣੇ ਹਰਪਾਲ ਬਾਈ ਬੈਠਾ ਹੈ। ਤੇ ਚੱਲਦੇ ਹਾਂ ਹੁਣ ਆਪਾਂ ਲੁਧਿਆਣੇ, ਪਹੁੰਚਦੇ ਹਾਂ ਜਲਦੀ ਜਲਦੀ, ਤੇ ਫਿਰ ਉੱਥੋਂ ਅੱਗੇ ਟਿਕਟ ਵਗੈਰਾ ਦਾ ਸਾਰਾ ਜਿਹੜਾ ਜ਼ਿੰਮੇਵਾਰੀ ਹਰਪਾਲ ਬਾਈ ਦੇ ਸਿਰ ਤੇ ਹੈ ਅੱਗੇ ਦੀ ਕਲਕੱਤੇ ਦੀ, ਤੇ ਉਹ ਇਹਨਾਂ ਨੂੰ ਪਤਾ ਕਿੰਨੇ ਵਜੇ ਟ੍ਰੇਨ ਜਾਣੀ ਹੈ, ਕਿੰਨੇ ਵਜੇ ਚੱਲਣਾ ਹੈ।
ਠੀਕ ਹੈ, ਠੀਕ ਹੈ। ਤੇ ਪਵਨ ਬਾਈ ਆਪਾਂ ਨੂੰ ਇਹ ਗਿਫਟ ਦੇ ਗਿਆ ਚਾਰੇ ਭਰਾਵਾਂ ਨੂੰ, ਤੇ ਪਲੇਟਾਂ ਆਪਣੀਆਂ ਬਣੀਆਂ ਪਈਆਂ ਸੀ, ਫਿਰ ਵੀ ਪਵਨ ਬਾਈ ਬਣਾ ਕੇ ਦੇ ਕੇ ਗਿਆ। ਤੇ ਕੀ ਕਹਿਣਾ ਚਾਹੋਗੇ?
It's one fail ਬੰਦਾ।
ਤੇ ਕਈ ਬਾਈਆਂ ਦੇ ਮੈਸੇਜ ਆਉਂਦੇ ਸੀ।
ਉਸੇ ਬਾਈ।
ਇਹ ਰਿਹਾ ਬਾਈ। ਤੇ ਕਈ ਬਾਈਆਂ ਦੇ ਫੋਨ ਮੈਸੇਜ ਬਹੁਤ ਆਈ ਸੀ, ਭਾਈ ਇਹਦਾ ਚੈਨਲ ਜਿਹੜਾ ਚੇਂਜ ਕਰ ਦਿਓ, ਫੇਲ ਬੰਦਾ। ਤੇ ਇਹ ਕਹਿੰਦਾ ਵੀ ਬਾਈ ਚੈਨਲ ਨਹੀਂ ਚੇਂਜ ਕਰਦਾ ਮੈਂ, ਇਹ ਐਵੇਂ ਹੀ ਰੱਖੂਗਾ ਚੈਨਲ ਜਿਹੜਾ ਹੈਗਾ।
ਆ ਗਿਆ ਜੀ।
ਸਮਾਂ ਜਿਹੜਾ 4:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਜਿਹੜੇ ਲੁਧਿਆਣਾ ਬੱਸ ਸਟੈਂਡ ਤੇ ਪਹੁੰਚ ਗਏ ਆ। ਤੇ ਭਾਈ ਬੈਗਾਂ ਨਾਲ ਆਪਾਂ ਨੂੰ ਹਰਪਾਲ ਬਾਈ ਨੇ ਲੱਦ ਦਿੱਤਾ, ਇੱਕ ਬੈਗ ਮਗਰ ਤੇ ਇੱਕ ਆ ਰਿਹਾ ਤੇ ਥੈਲੀਆਂ। ਤੇ ਬਾਈ ਹੋਰਾਂ ਦੇ ਫੋਨ ਆਈ ਜਾਂਦੇ ਸੀ, ਬਾਈ ਹੁਰੀ ਆਪਾਂ ਨੂੰ ਬੱਸ ਸਟੈਂਡ ਤੇ ਉਡੀਕੀ ਜਾਂਦੇ ਸੀਗੇ। ਤੇ ਉਹ ਭਾਈ ਪਰਲੀ ਸਾਈਡ ਸੀ ਤੇ ਬੱਸ ਜਿਹੜੀ ਬੱਸ ਸਟੈਂਡ ਆਈ ਜਾਂਦੀ ਸੀ। ਬਾਈ ਹੋਰਾਂ ਨਾਲ ਉੱਥੇ ਮਿਲਣ ਉਤਰ ਗਿਆ ਤੇ ਮੈਂ ਵੀ ਚੱਲਦਾ। ਸਮਾਨ ਸੱਲਾ ਸਾਰਾ ਮੈਂ ਲਿਆਇਆ। ਤੇ ਇੱਧਰ ਲੁਧਿਆਣੇ ਦਾ ਬੱਸ ਸਟੈਂਡ ਖਾਸਾ ਹੀ ਵੱਡਾ ਏ। ਆਹ ਕੀ ਕਰਤਾ ਭਾਈ ਇਹਨੇ? ਓਏ ਹੋਏ ਹੋਏ ਹੋਏ। ਬੈਠੇ ਸੀਗੇ ਵਧੀਆ, ਬਾਈ ਹੋਰਾਂ ਨਾਲ ਗੱਲਾਂ ਕਰੀ ਜਾਂਦੇ ਸੀ ਇੱਥੇ ਬੈਠੇ, ਲਿਆ ਕੇ ਭਾਈ ਜਨਰੇਟਰ ਜਾਂ ਮਿੰਟ 'ਚ ਧੂਆਂ ਧਾਰ ਕਰਤਾ ਕੰਮ ਬੱਸ ਸਟੈਂਡ ਤੇ। ਇਹ ਤਾਂ ਸੱਜਣਾ ਤੇਰਾ ਧੱਕਾ ਹੈ ਸ਼ਰੇਆਮ। ਤੇ ਇੱਧਰ ਆਪਾਂ ਨੂੰ ਬਾਈ ਜੀ ਹੋਰੀ ਮਿਲਣ ਆਏ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਆਪਣਾ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਵਿੰਦਰ ਸਿੰਘ ਬੇਦੀ, ਪਿੰਡ ਜਮਾਲਪੁਰ ਵਾਂ, ਲੁਧਿਆਣਾ ਤੋਂ। ਤੇ ਬਾਈ ਸੰਦੀਪ ਹੁਣੀ, ਬਾਈ ਹਰਪਾਲ ਹੁਣੀ ਆਏ ਸੀਗੇ ਅੱਜ ਬੱਸ ਸਟੈਂਡ ਤੇ, ਇਹਨਾਂ ਨੂੰ ਮਿਲਣ ਆਏ ਸੀਗੇ। ਹਜੇ ਗੱਲਾਂ ਬਾਤਾਂ ਕਰ ਰਹੇ ਸੀ, ਕਾਰਪੋਰੇਸ਼ਨ ਵਾਲੀ ਧੂਏ ਵਾਲੀ ਗੱਡੀ ਹੈਗੀ ਤੇ ਧੂਏ ਧੂਏ ਕਰਤਾ ਸਾਨੂੰ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਹੋਰੀ ਆਪਣੇ ਚੈਨਲ ਨਾਲ ਜੁੜੇ ਹੋਏ ਆ ਤੇ ਬਾਈ ਜੀ ਹੋਰਾਂ ਦਾ ਬੇਟਾ ਆਪਾਂ ਨੂੰ ਹੇਮਕੁੰਟ ਸਾਹਿਬ ਮਿਲਿਆ ਸੀਗਾ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਆਪਣਾ ਨਾਮ ਕੀ ਹੈ ਜੀ?
ਅਮਨਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ। ਕੀ ਕਰਦੇ ਹੋ, ਸਟੱਡੀ ਕਰਦੇ ਹੋ?
ਹਾਂਜੀ ਹਾਂਜੀ, ਮੈਂ ਡਿਪਲੋਮਾ ਕਰ ਰਿਹਾ ਵਾਂ ਇਲੈਕਟ੍ਰੋਨਿਕ ਦੇ ਵਿੱਚ।
ਠੀਕ ਹੈ, ਠੀਕ ਹੈ। ਤੇ ਕੰਪਲੀਟ ਹੋ ਗਿਆ ਕਿ ਕਿੰਨਵਾਂ ਸਾਲ ਹੈ ਜੀ?
ਹਾਂਜੀ ਹਾਂਜੀ। ਮੇਰਾ ਸੈਕਿੰਡ ਈਅਰ ਹੈ ਜੀ।
ਸੈਕਿੰਡ ਈਅਰ ਹੈ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ, ਮੰਮੀ ਪਾਪਾ ਦਾ ਨਾਮ ਰੋਸ਼ਨ ਕਰੋ, ਵਧੀਆ ਪਰਸੈਂਟ ਲੈ ਕੇ ਆਓ। ਤੇ ਹੋਰ ਘਰ ਪਰਿਵਾਰ ਬਾਈ ਜੀ ਵਧੀਆ?
ਹਾਂਜੀ ਹਾਂਜੀ।
ਸਾਰੇ ਚੜ੍ਹਦੀ ਕਲਾ ਵੀਰ, ਤੁਸੀਂ ਸੁਣਾਓ? ਤੁਸੀਂ ਟਾਈਮ ਘੱਟ ਲੈ ਕੇ ਆਏ ਹੋ, ਘੱਟੋ ਘੱਟ 2 ਦਿਨ ਫਾਲਤੂ ਐਕਸਟਰਾ ਲੈ ਕੇ ਆਏ ਹੋ, ਤੁਹਾਨੂੰ ਸਾਰਾ ਲੁਧਿਆਣਾ ਘੁਮਾਉਂਦੇ।
ਜਿਵੇਂ ਗੱਲ ਨਹੀਂ ਨਹੀਂ ਜੀ, ਜ਼ਰੂਰ ਆਪਾਂ ਜਦੋਂ ਟੂਰ ਕੰਪਲੀਟ ਕਰ ਲਈਏ, ਇਹ ਸਾਰੇ ਜਿਹੜੇ ਲਾਂਭੇ ਤੁਹਾਡੇ ਜ਼ਰੂਰ ਲਾਹ ਕੇ ਜਾਵਾਂਗੇ ਪੱਕਾ ਜੀ।
ਠੀਕ ਹੈ ਜੀ, ਮਿਹਰਬਾਨੀ ਮਿਹਰਬਾਨੀ ਬਹੁਤ।
ਤੇ ਗੱਲ ਕਰੀਏ ਆਪਾਂ ਜਦੋਂ ਦੀ ਆਪਾਂ ਪਰਸੋਂ ਵਾਲੀ ਵੀਡੀਓ 'ਚ ਜਿਵੇਂ ਬੋਲੇ ਸੀ ਵੀ ਭਾਈ ਆਪਾਂ ਵੀ ਕੰਮ ਆ ਜੋ 4-5 ਸਾਲ ਟੇਲਰ ਦਾ ਕੀਤਾ ਹੈ, ਜਿਵੇਂ ਕੱਲ ਵੀ ਆਪਾਂ ਬਠਿੰਡੇ ਰੁਕੇ ਤਾਂ ਬਾਈ ਜੀ ਹੋਰੀ ਟੇਲਰ ਦਾ ਕੰਮ ਕਰਦੇ ਸੀਗੇ ਤੇ ਇਹ ਵੀ ਬਾਈ ਜੀ ਆਪਾਂ ਨੂੰ ਆਣ ਕੇ, ਇਹਨਾਂ ਨੂੰ ਪਤਾ ਨਹੀਂ ਸੀ ਮੈਂ ਟੇਲਰ ਦਾ ਕੰਮ ਕੀਤਾ ਹੈ, ਤੇ ਬਾਈ ਜੀ ਹੋਰੀ ਕਹਿੰਦੇ ਵੀ ਜੇ ਤੁਹਾਡੇ ਕੋਲ ਸਮਾਂ ਹੁੰਦਾ ਤਾਂ ਮੈਂ ਕਮੀਜ਼ ਪਜਾਮਾ ਬਣਾ ਕੇ ਲਿਆਉਂਦਾ। ਮੈਂ ਕਿਹਾ ਬਾਈ ਜੀ ਮੈਂ ਵੀ ਟੇਲਰ ਦਾ ਕੰਮ ਕੀਤਾ ਹੈ। ਕੀ ਨਾਮ?
ਹਾਂਜੀ ਹਾਂਜੀ, ਬਿਲਕੁਲ। ਮੇਰੀ ਸ਼ਾਪ ਆ ਜੀ ਆਪਣੇ ਪਿੰਡ ਜਮਾਲਪੁਰ ਨਾਲ ਚੰਡੀਗੜ੍ਹ ਰੋਡ ਤੇ, 5 ਸਟਾਰ ਟੇਲਰ।
ਹਾਂਜੀ।
ਤੇ ਟੇਲਰਿੰਗ ਦੀ ਸ਼ੋਪ ਆ। ਤੇ ਜਦੋਂ ਮੈਂ ਸੰਦੀਪ ਵੀਰ ਨਾਲ ਗੱਲ ਕੀਤੀ ਤੇ ਮੈਂ ਕਿਹਾ ਵੀਰ ਤੂੰ ਮੈਨੂੰ ਘੱਟੋ ਘੱਟ ਦੱਸ ਦਿੰਦੇ, ਮੈਂ ਤੁਹਾਨੂੰ ਸੰਦੀਪ ਵਾਸਤੇ ਤੇ ਹਰਪਾਲ ਵਾਸਤੇ ਕੁੜਤੇ ਪਜਾਮੇ ਬਣਾ ਕੇ ਲਿਆਂਦਾ। ਸੰਦੀਪ ਬਾਈ ਕਹਿੰਦਾ ਮੈਂ ਤਾਂ ਆਪ ਖੁਦ ਟੇਲਰ ਹਾਂ। ਮੈਨੂੰ ਹੁਣ ਪਤਾ ਲੱਗਿਆ, ਜਸਟ ਹੁਣ ਹੀ ਪਤਾ ਲੱਗਿਆ ਵੀ ਸੰਦੀਪ ਬਾਈ ਵੀ ਇਹ ਕੰਮ ਕਰਦਾ ਰਿਹਾ ਵਾ।
ਠੀਕ ਹੈ, ਠੀਕ ਹੈ। ਮੈਂ ਤਾਂ ਮੁਕਤਸਰ ਕੀਤਾ ਸੀ ਪ੍ਰਿੰਸ ਕੋਲੇ ਬਾਈ ਜੀ, ਤੇ ਅਬੋਹਰ ਵੀਰਵੇਲ ਕੋਲੇ ਕੀਤਾ ਸੀਗਾ, 4-5 ਸਾਲ ਕੰਮ ਕੀਤਾ ਹੈ।
ਹਾਂਜੀ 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 ਹਾਂਜੀ।
ਤੇ ਕੰਮ ਕਾਰ ਵਧੀਆ ਚੱਲੀ ਜਾਂਦਾ ਟੇਲਰ ਦਾ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਜੀ।
ਤੇ ਕਿੰਨੇ ਕਾਰੀਗਰ ਰੱਖ ਰੱਖੇ ਆਪਾਂ?
ਮੇਰੇ ਕੋਲ ਦੋ ਆ ਜੀ।
ਦੋ ਹੈ। ਤੇ ਆਪਾਂ ਜੈਂਟਸ ਦਾ ਹੀ ਕਰਦੇ ਹਾਂ ਕਿ ਲੇਡੀਜ਼ ਵੀ?
ਹਾਂਜੀ ਹਾਂਜੀ। ਨਹੀਂ, ਜੈਂਟਸ।
ਜੈਂਟਸ ਸੀ।
ਹਾਂਜੀ, ਜੈਂਟਸ ਆਲ ਕੰਮ ਕਰੀਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਵਾਹਿਗੁਰੂ ਤੁਹਾਡੇ ਕੰਮ 'ਚ ਚਾਰ ਬਰਕਤਾਂ ਲਾਵੇ, ਚੰਨ ਚੰਨ ਲਾਈ ਰੱਖੇ, ਤੇ ਸਾਨੂੰ ਥੋੜੀ ਇਜਾਜ਼ਤ ਦਿਓ।
ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ ਵੀਰ, ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ, ਓਕੇ ਜੀ।
ਬਾਕੀ ਇੱਧਰ ਵੀ ਧੂੰਆਂ ਧੂਈ ਹੋਇਆ ਪਿਆ ਕੰਮ।
ਸਮਾਂ ਜਿਹੜਾ 7 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਲੁਧਿਆਣੇ ਸ਼ਹਿਰ 'ਚ ਇੱਧਰ ਬਾਈ ਹੋਰਾਂ ਨੂੰ ਮਿਲੀ ਜਾਂਦੇ ਆ ਤੇ ਸਾਹਮਣੇ ਲਿਖਿਆ ਹੋਇਆ ਨੈਚੁਰਲ 3। ਤੇ ਭਾਈ ਇਸ ਜਗ੍ਹਾ ਤੇ ਪਹਿਲਾਂ ਬਿੱਟੂ ਬਾਈ ਤੇ ਨੀਸ਼ੂ ਬਾਈ ਆਏ ਸੀਗੇ ਤੇ ਉਸ ਜਗ੍ਹਾ ਤੇ ਆਪਾਂ ਪਹੁੰਚ ਗਏ ਅੱਜ। ਤੇ ਤੁਸੀਂ ਦੇਖਿਆ ਹੀ ਹੋਣਾ ਨੀਸ਼ੂ ਬਾਈ ਆਪਣੇ ਜਿਹੜੇ ਐਨਜੀਓ ਨਾਲ ਜੁੜੇ ਹੋਏ ਆ ਅਨਮੋਲ ਕਵਾਤਰੇ ਦੇ ਬਾਈ ਦੇ ਨਾਲ, ਤੇ ਇਹਨਾਂ ਨਾਲ ਆਪਣੀ ਸੋਹਣੀ ਲਿਹਾਜ਼ ਆ ਵਾਰਤਾਲਾਪ ਹੁੰਦੀ ਰਹਿੰਦੀ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ? ਠੀਕ ਹੋ?
ਠੀਕ ਹੈ, ਠੀਕ ਹੈ। ਤੇ ਆਪਣੇ ਵਾਸਤੇ ਸਪੈਸ਼ਲ ਦੋਰਾਹੇ ਤੋਂ ਮਿਲਣ ਆਏ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਚੱਲ ਕੇ ਖੇਚਲ ਕਰਕੇ ਸਾਡੇ ਕੋਲੇ ਮਿਲਣ।
ਧੰਨਵਾਦ ਵੀਰ, ਕੋਈ ਚੱਕਰ ਕੋਈ ਚੱਕਰ ਨਹੀਂ ਵੀਰ, ਤੁਹਾਡਾ ਪਿਆਰ ਖਿੱਚ ਲਿਆ ਯਾਰ।
ਠੀਕ ਹੈ, ਤੇ ਤੁਹਾਨੂੰ ਦਿਲੋਂ ਸਲੂਟ ਹੈ ਜਿਹੜਾ ਤੁਸੀਂ ਕੰਮ ਕਰੀ ਜਾਂਦੇ ਹੋ ਪੰਜਾਬ ਵਾਸਤੇ, ਆਪਣੇ ਵਾਸਤੇ ਵੀ ਜਿਹੜਾ ਐਨਜੀਓ ਨਾਲ ਜੁੜੇ ਹੋਏ ਹੋ।
ਬਸ। ਧੰਨਵਾਦ ਵੀਰ, ਧੰਨਵਾਦ।
ਆਪਣੀ ਐਨਜੀਓ ਦਾ ਫੁੱਲ ਫਾਰਮ ਕੀ ਹੈ ਬਾਈ ਜੀ ਪੂਰੀ?
ਧੰਨਵਾਦ। ਉਹ ਆਪਣੀ ਹੈਗੀ ਆ ਜੀ ਏਕ ਜ਼ਰੀਆ, ਤੇ ਮਨੁੱਖਤਾ ਦੀ ਸੇਵਾ ਵਾਲਿਆਂ ਨਾਲ ਵੀ ਹੁੰਨੇ ਆ ਆਪਾਂ, ਐਜ਼ ਆ ਟੀਮ ਵਲੰਟੀਅਰ ਕੰਮ ਕਰਦੇ ਆ ਆਪਾਂ ਉਹਨਾਂ ਦੇ ਨਾਲ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ
ਜਿੱਥੇ ਵੀ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਆਪਾਂ ਸੇਵਾ ਦਾ ਮੌਕਾ ਨਹੀਂ ਛੱਡੀਦਾ, ਆਪਾਂ ਉੱਥੇ ਸੇਵਾ ਕਰੀਦੀ।
ਹਾਂਜੀ। ਤੇ ਜੇ ਬਾਈ ਨਾਲ ਕੰਟੈਕਟ ਕਰਨਾ, ਕਿਸੇ ਨੂੰ ਵੀ ਹੈਲਪ ਦੀ ਜ਼ਰੂਰਤ ਹੈ ਤਾਂ ਬਾਈ ਜੀ ਥੋੜਾ ਨੰਬਰ ਬੋਲ ਦਿਓ ਆਪਣਾ।
ਹਾਂ, ਅਸੀਂ ਬਸ ਇਹ ਜਾਣਕਾਰੀ ਦੀ, ਅਸੀਂ ਸਿਰਫ ਜਿਹੜੇ ਮੈਡੀਕਲ ਹਸਪੀਟਲ ਨੇ ਵੱਡੇ ਪੰਜਾਬ ਦੇ, ਉੱਥੇ ਹੀ ਹੈਲਪ ਕਰਦੇ ਹਾਂ, ਕੋਈ ਪ੍ਰਾਈਵੇਟ 'ਚ ਨਹੀਂ ਹੈਲਪ ਕਰਦੇ ਅਸੀਂ।
ਹਾਂਜੀ, ਠੀਕ ਹੈ। ਤੇ ਥੋੜਾ ਜਿਹਾ ਕੰਟੈਕਟ ਨੰਬਰ ਵਗੈਰਾ ਆਪਣੇ।
ਸਾਡਾ ਹੈਗਾ 96884074, 96884074। ਇਹ ਨੰਬਰ 'ਤੇ ਫੋਨ ਕਰਕੇ ਤੁਸੀਂ ਆਪਣੀ ਇਨਫੋਰਮੇਸ਼ਨ, ਅਸੀਂ ਇਨਕੁਆਇਰੀ ਕਰਕੇ ਫਿਰ ਹੈਲਪ ਕਰਦੇ
ਠੀਕ ਹੈ। ਤੇ ਵੈਸੇ ਵੀ ਇਹ ਨੰਬਰ ਹੈ ਜਿਹੜਾ ਅਨਮੋਲ ਬਾਈ ਦੇ ਜਿਹੜੀ ਆਪਣੀ ਪੇਜ ਹੈ ਉਹਨਾਂ ਤੇ ਤੁਸੀਂ ਜ਼ਰੂਰ ਦੇਖਿਆ ਹੋਊਗਾ, ਜਿਵੇਂ ਕੱਲ ਵੀ ਵੀਡੀਓ ਜਿਹੜੀ ਆਪਣੀ ਪਾਈ ਸੀਗੀ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਵੇ ਆ ਉਹਨਾਂ ਵਿੱਚ ਵੀ ਇਹ ਨੰਬਰ ਬੋਲਿਆ ਗਿਆ ਸੀਗਾ।
ਹਾਂ, ਅਸੀਂ ਉਧਰ ਲੱਗੇ ਹੋਏ ਨੇ। ਹਾਂਜੀ
ਤੇ ਇਹ ਬਾਈ ਜੀ ਉਹੀ ਆ ਜਿਹੜੇ ਹੈਲਪ ਕਰਦੇ ਐਨਜੀਓ ਦੇ ਵਿੱਚ। ਤੇ ਮਤਲਬ ਕਿ ਇੱਧਰ ਦੇਖੋ ਆਪਣੇ ਬਾਈ ਹਰਪਾਲ, ਤੁਸੀਂ ਵੀਡੀਓ ਦੇ ਪਿੱਛੇ ਦੇਖ ਰਹੇ ਹੋ ਤੇ ਬਾੜ ਦੇ ਹੀ ਖੜੇ ਆ, ਪੱਤਿਆਂ ਦੇ ਵਿੱਚ ਪਤਾ ਨਹੀਂ ਕੀ ਹੈ, ਘੁਸੜ ਧੁਸੜ ਹੋਏ ਖੜੇ ਆ।
ਕੱਲਾ ਖੀਰੇ ਰਹਿ ਗਿਆ ਹੁਣ ਤਾਂ।
ਖੀਰੇ ਹੀ ਰਹਿ ਗਿਆ, ਬਾਕੀ ਸਾਰਾ ਚੜਾਤਾ ਕੰਮ।
ਬਾਕੀ ਸਾਰਾ ਚੜ ਗਿਆ ਕੰਮ।
ਠੀਕ ਹੈ।
ਇਹ ਫਿਰ ਤੁਹਾਨੂੰ ਸਮੁੰਦਰੀ ਜਹਾਜ਼ 'ਚ ਮਿਲਣਾ ਨਹੀਂ ਨਾ ਕੁਛ ਆਹ।
ਇਹ ਅੱਜ ਅੱਜ ਆ ਬਾਈ, ਅੱਜ ਅੱਜ ਜਿਹੜੀ ਵਾੜ ਦੇਣੀ ਹੈ ਦੇਲ ਹਰਪਾਲ, ਨੱਕੋ ਨੱਕ ਹੋ ਜਾ ਕੰਮ। ਬਾਅਦ ਚ 3 ਦਿਨ ਕਲਕੱਤੇ ਤੱਕ ਜਦੋਂ ਪਹੁੰਚਣਾ ਨਾ, ਕੁਛ ਨਹੀਂ ਆਪਾਂ ਨੂੰ ਮਿਲਣਾ। ਉਹ ਪਾਣੀ ਦੀ ਬੋਤਲ ਲੈਣੀ ਪਊਗੀ ਤੇ ਜਾਂ ਆਪਾਂ ਨੂੰ ਕੋਕ ਕਾਕਾ ਇਹੋ ਜਿਹਾ ਕੁਛ ਮਿਲੂਗਾ।
ਅਜੇ ਵੀ ਪਾਣੀ ਦੀ ਬੋਤਲ ਲੈਣੀ ਪਊ, ਪਾਣੀ ਚ ਤਾਂ ਚੱਲੇ ਆ।
ਹਾਂ, ਉਹ ਪੀਣ ਵਾਲਾ ਪਾਣੀ ਤਾਂ ਲੈਣਾ ਪਊਗਾ।
ਚੁੱਭੀਆਂ ਲਾਇਆ ਕਰਾਂਗੇ ਹੁਣ ਤਾਂ।
ਚੁੱਭੀਆਂ ਲਾਉਂਦੇ ਲਾਉਂਦੇ ਕਿਤੇ ਵਿੱਚ ਹੀ ਰਹਿ ਜੀ ਉੱਥੇ। ਇਹ ਧਿਆਨ।
ਤੁਸੀਂ ਆਏ ਲੁਧਿਆਣੇ ਰੁਕੇ ਨਹੀਂ ਤਾਂ ਤੁਸੀਂ ਵੀ ਸਿੱਧਾ ਹੀ ਜਾ ਸਕਦੇ ਸੀ।
ਹਾਂਜੀ।
ਤੁਸੀਂ ਵੀ ਸਾਨੂੰ ਮਿਲਣ ਲਈ ਰੁਕੇ, ਤੁਹਾਡਾ ਵੀ ਧੰਨਵਾਦ। ਬਾਕੀ ਤੁਸੀਂ ਖਿੱਚ ਕੇ ਰੱਖੋ, ਪੰਜਾਬ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਹੋ ਤੁਸੀਂ, ਹਨਾ?
ਨਹੀਂ ਨਹੀਂ, ਬਸ ਬਾਈ ਤੁਹਾਡੇ ਵਰਗੇ ਭਰਾਵਾਂ ਦੀ ਜਿਹੜੀ ਆਪਣੇ ਸਪੋਰਟ ਦੇ ਰਹੇ ਹੋ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜਾ ਇੰਨਾ ਆਪਾਂ ਨੂੰ ਪਿਆਰ ਦੇਈ ਜਾਂਦੇ ਹੋ ਬਾਈ।
ਬਸ ਸਾਰੇ ਵਧੀਆ ਮਿਲ ਜੁਲ ਕੇ ਰਹੋ। ਕਦੇ ਵੀ ਬਸ ਇਹੀ ਮੈਸੇਜ ਦੇਣਾ, ਚਾਰ ਜਣਿਆਂ ਨੇ ਕਦੇ ਚਾਰ ਤੋਂ ਤਿੰਨ ਨਹੀਂ ਰਹਿਣਾ, ਚਾਰਾਂ ਨੇ ਇਕੱਠੇ ਰਹਿਣਾ ਤੁਸੀਂ।
ਠੀਕ ਹੈ, ਠੀਕ ਹੈ।
ਕਦੇ ਜੇ ਤੁਸੀਂ ਅੱਗੇ ਜਾਣਾ ਨਾ, ਛੋਟੀ ਮੋਟੀਆਂ ਗੱਲਾਂ ਨੂੰ ਕਦੇ ਵੀ ਦਿਲ ਤੇ ਨਹੀਂ ਲਾਉਣਾ, ਇਗਨੋਰ ਕਰਨਾ ਕਦੇ। ਗੁੱਸਾ ਗਿਲਾ ਹੋ ਜਾਂਦਾ, ਵੀ ਹੋ ਜਾਂਦਾ।
ਠੀਕ ਹੈ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਇਹ ਤੁਹਾਨੂੰ ਚਾਰਾਂ ਲਈ ਮੈਸੇਜ ਹੈ ਇੱਕ ਕਿ ਤੁਸੀਂ ਚਾਰਿਆਂ ਨੇ ਇਕਜੁੱਟ ਹੋ ਕੇ ਇਕੱਠਾ ਹਮੇਸ਼ਾ ਇਕੱਠੇ ਰਹਿਣਾ। ਤੁਸੀਂ ਜੇ ਇਕੱਠੇ ਰਹੋਗੇ, ਕਾਮਯਾਬ ਰਹੋਗੇ, ਵਧੀਆ ਰਹੋਗੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਕੋਈ ਬੰਦਾ ਅਲੱਗ ਨਹੀਂ ਹੋਣਾ ਚਾਹੀਦਾ ਵੀ ਮੈਂ ਹੁਣ ਅਲੱਗ ਕਰ ਲਾਂ, ਇਹ ਕਰ ਲਾਂ।
ਨਹੀਂ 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 ਨਹੀਂ, ਉਹ ਤਾਂ ਸ਼ੁਰੂ ਤੋਂ ਹੀ ਇਹ ਮਤਲਬ ਦਿਮਾਗ 'ਚ ਲੈ ਕੇ ਤੁਰੇ ਬਾਈ ਜੀ, ਜੇ ਇਕੱਠੇ ਆ ਤਾਂ ਇਕੱਠੇ ਹੀ ਰਵਾਂਗੇ।
ਵੀ ਉਹ ਹੈ ਕੋਈ ਗੁੱਸੇ ਗਿਲੇ ਕੋਈ ਥੋੜੇ ਟਾਈਮ ਦੇ ਹੁੰਦੇ ਆ, ਪਰ ਉਹਨੂੰ ਆਪਣੇ ਉਹਦੇ ਵਿੱਚ ਨਾ ਲੈ ਕੇ ਆਇਓ।
ਹਾਂ ਹਾਂ ਵੀ ਠੀਕ ਹੈ, ਬਹੁਤ ਸੋਹਣਾ ਮੈਸੇਜ ਦਿੱਤਾ ਤੁਸੀਂ ਬਾਈ ਜੀ, ਵੀ ਇਹ ਸਾਡੇ ਵਾਸਤੇ ਵੀ ਇੱਕ ਛੋਟੇ ਭਰਾ ਦੇ ਵੱਡੇ ਭਰਾ ਦੇ ਨਾਂ ਤੇ ਵੀ ਜਿਹੜਾ ਮੈਸੇਜ ਦਿੱਤਾ ਛੋਟੇ ਭਰਾਵਾਂ ਨੂੰ ਵੀ ਇਸ ਲਈ ਆਪਦੇ ਆਉਣ ਵਾਲੇ ਟਾਈਮ ਵਾਸਤੇ ਵਧੀਆ ਮੈਸੇਜ ਹੈ ਵੀ ਇਹ ਚੀਜ਼ਾਂ ਕਦੇ ਆਉਣੀਆਂ ਨਹੀਂ ਚਾਹੀਦੀਆਂ ਲਾਈਫ 'ਚ, ਤੇ ਇਹ ਗੱਲ ਸਹੀ ਹੈ ਬਾਈ ਜੀ।
ਤੁਹਾਨੂੰ ਇਹ ਮੈਸੇਜ ਆ ਬਸ।
ਹਾਂਜੀ, ਹਾਂਜੀ, ਹਾਂਜੀ।
ਲਾਈਫ 'ਚ ਹੋਣੀਆਂ ਚਾਹੀਦੀਆਂ। ਠੀਕ ਆ, ਗੁੱਸਾ ਗਿਲਾ ਹੋ ਜਾਂਦਾ 10 ਮਿੰਟ ਦਾ, 5 ਮਿੰਟ ਦਾ ਹੋਵੇ, ਬਟ ਇਹ ਨਾ ਹੋਵੇ ਵੀ ਕਿ ਤੁਸੀਂ ਆਪਣੇ ਰਾਸਤੇ ਕਦੇ ਅਲੱਗ ਕਰੋ, ਹਮੇਸ਼ਾ ਇਕੱਠੇ ਰਹੋ।
ਨਹੀਂ ਨਹੀਂ, ਇਹੋ ਜਿਹਾ ਬਾਈ ਜੀ ਆਪਾਂ ਲੈ ਕੇ ਨਹੀਂ ਆਉਂਦੇਗੇ ਤੇ ਨਾ ਆਪਾਂ ਇਹੋ ਜਿਹਾ ਦਿਮਾਗ 'ਚ ਰੱਖੀਏ। ਤੁਹਾਡੇ ਜਿਹੜੇ ਅਸੂਲ ਦਿੱਤੇ ਆ ਸਾਨੂੰ, ਗੁਣ ਦਿੱਤੇ ਆ ਬਾਈ ਜੀ, ਇਹਦੇ ਤੇ ਕਾਇਮ ਰਵਾਂਗੇ ਅਸੀਂ।
ਬਸ, ਬਸ।
ਹਾਂਜੀ ਹਾਂਜੀ।
ਚਲੋ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਤੇ ਤੁਸੀਂ ਸਾਨੂੰ ਇਜਾਜ਼ਤ ਦਿਓ ਥੋੜੀ।
ਹਾਂ, ਬਸ ਆਪਾਂ ਵੀ ਚੱਲਦੇ ਹਾਂ, ਚਲੋ।
ਹਾਂਜੀ ਹਾਂਜੀ। ਤੇ ਮੌਸਮ ਦੀ ਗੱਲ ਕਰੀਏ ਤੇ ਜਿਹੜਾ ਵੀ ਭਾਈ ਰੱਬ ਆ ਜਿਹੜਾ ਪੰਜਾਬ ਤੇ ਥੋੜਾ ਜਿਹਾ ਕਰੋਪੀ ਹੋਇਆ ਖੜਾ ਤੇ ਕਹਿੰਦੇ ਆ ਕਿ ਲੁਧਿਆਣੇ ਸ਼ਹਿਰ 'ਚ ਅੱਜ ਮਹੀਨੇ ਦੇ ਲਵੇ ਤਵੇ ਹੋ ਗਿਆ ਤੇ ਰੋਜ਼ ਹੀ ਮੀਂਹ ਆਉਂਦਾ ਹੈ।
ਮੀਂਹ ਪਈ ਜਾਂਦਾ।
ਤੇ ਆਪਾਂ ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਸਲੂਟ ਕਰਦੇ ਜਿਹੜਾ ਆਪਣੇ ਪੰਜਾਬ 'ਚ ਹੜ੍ਹ ਆਏ ਵੇ, ਜਿੱਥੇ ਉਹ ਇੰਨੇ ਪਾਣੀ ਦੇ ਵਿੱਚ ਵੀ ਜਾ ਜਾ ਕੇ ਆਪਣੇ ਜਿਹੜੇ ਵੀ ਪਾਣੀ ਆਏ ਪਿੰਡਾਂ 'ਚ ਆਏ ਵੇ ਉੱਥੇ ਸੇਵਾ ਕਰੀ ਜਾਂਦੇ ਆ। ਉਹਨਾਂ ਨੂੰ ਤਹਿ ਦਿਲੋਂ ਸਲੂਟ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਹੜੇ ਐਡਾ ਵੱਡਾ ਕੰਮ ਕਰੀ ਜਾਂਦੇ ਆਪਣੇ ਬਾਈ ਜਿਹੜੇ ਵੀ ਹੈ, ਪੰਜਾਬ ਤੋਂ ਹੋਏ, ਹਰਿਆਣੇ ਤੋਂ ਹੋਏ, ਰਾਜਸਥਾਨ ਤੋਂ ਹੋਏ, ਹੋਰ ਕਿੱਤਿਆਂ ਤੋਂ ਹੈ। ਲਗਭਗ ਹੁਣ ਕਹਿ ਸਕਦੇ ਹਾਂ ਕਿ ਆਪਣੇ ਪੰਜਾਬ ਦੇ ਨਾਲ ਸਾਰੇ ਜਿਹੜੇ ਆਪਣੇ ਪੰਜਾਬੀ ਭਰਾ ਤੋਂ ਇਲਾਵਾ ਹੋਰ ਵੀ ਜਿਹੜੇ ਆ, ਜਿਵੇਂ ਮਤਲਬ ਕਿ ਸਿੱਖ ਹੋਏ, ਮੁਸਲਿਮ ਹੋਏ, ਹਿੰਦੂ ਹੋਏ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸਲੂਟ ਹੈ ਕਿ ਜਿਹੜਾ ਆਪਣੇ ਪੰਜਾਬ ਦੇ ਨਾਲ ਖੜੇ ਆ, ਜਿਹੜਾ ਐਡਾ ਵੱਡਾ ਕੰਮ ਕਰੀ ਜਾਂਦੇ ਆ, ਮਤਲਬ ਕਿ ਪਾਣੀ ਦੇ ਵਿੱਚ, ਹੜ੍ਹਾਂ ਦੇ ਵਿੱਚ ਜਿਹੜੇ ਇੰਨੀ ਇੰਨੀ ਦੂਰ ਜਾ ਕੇ ਜਿੱਥੇ ਮਤਲਬ ਘਰ ਆ ਜਿਹੜੇ ਢਹਿ ਢੇਰੀ ਹੋਏ ਵੇ, ਉਹਨਾਂ ਵਿੱਚ ਜਾ ਕੇ ਰਾਸ਼ਨ ਪਹੁੰਚਾਈ ਜਾਂਦੇ ਆ, ਸੁੱਕਾ ਚਾਰਾ ਹੋਇਆ, ਫੀਡ ਹੋਈ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਉਹਦੇ ਉੱਥੇ ਮਤਲਬ ਕਿ ਹੈਲਪ ਕਰੀ ਜਾਂਦੇ ਆ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ।
ਆ ਗਿਆ, ਆ ਗਿਆ, ਮੈਂ ਵੀ ਆ ਗਿਆ ਮਾਤਾ ਜੀ, ਆ ਗਿਆ। ਮੈਂ ਫੋਨ ਲੈ ਕੇ ਆਉਂਦਾ ਹਾਂ। ਹਾਂ, ਆਵਾਜ਼ ਤਾਂ ਮੈਨੂੰ ਸੁਣ ਗਈ ਸੀ, ਮੈਂ ਤਾਂ ਪੌੜੀਆਂ ਤੇ ਖੜਾ ਸੀ। ਸਤਿ ਸ੍ਰੀ ਅਕਾਲ ਮਾਤਾ ਜੀ।
ਕਿੱਥੇ ਗਿਆ ਮੇਰਾ ਰਾਜਾ?
ਆ ਰਿਹਾ, ਆ ਰਿਹਾ। ਸਮਾਂ ਜਿਹੜਾ 7:40 ਹੋ ਗਏ ਤੇ ਆਪਾਂ ਇਧਰੋਂ ਇਜਾਜ਼ਤ ਲੈ ਲਈਏ ਬਾਪੂ ਹੋਰਾਂ ਤੋਂ। ਚੰਗਾ ਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਭ ਨੂੰ ਸਤਿ ਸ੍ਰੀ ਅਕਾਲ।
ਤੇ ਨਿਸ਼ੂ ਨੂੰ ਕੁਛ ਕਹਿਣਾ ਚਾਹੋਗੇ?
ਨਿਸ਼ੂ ਨੂੰ ਬਸ ਖੁਸ਼ ਰਹੋ, ਆਰਾਮ ਨਾਲ ਆਪਣੀ ਯਾਤਰਾ ਸਫਲ ਕਰੋ, ਚਾਰੋਂ ਭਰਾ ਮਿਲ ਜੁਲ ਕੇ।
ਹਾਂਜੀ।
ਔਰ ਇਕੱਠੇ ਰਹੋ।
ਹਾਂਜੀ, ਹਾਂਜੀ।
ਇੱਕ ਦੂਜੇ ਦਾ ਸਾਥ ਨਾ ਛੱਡਣਾ। ਕੋਈ ਅੱਗੇ ਹੋਵੇ ਤੇ ਪਿੱਛੇ ਰਹੇ, ਪਿੱਛੇ ਲਾਗੇ ਰਹੇ।
ਹਾਂਜੀ, ਹਾਂਜੀ, ਹਾਂਜੀ।
ਆਰਾਮ ਨਾਲ ਜਾਓ, ਆਰਾਮ ਨਾਲ ਪੂਰਾ ਆਪਣੀ ਯਾਤਰਾ ਪੂਰੀ ਕਰੋ।
ਹਾਂਜੀ।
ਜਿੰਨੀ 22-23 ਹਜ਼ਾਰ ਕਿਲੋਮੀਟਰ ਦੀ ਹੈ।
ਹਾਂਜੀ, ਹਾਂਜੀ।
ਖੁਸ਼ ਹੋ ਕੇ ਜਾਓ, ਖੁਸ਼ ਹੋ ਕੇ ਆਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੇ ਇਜਾਜ਼ਤ ਦਿਓ ਸਾਨੂੰ ਵੀ।
ਬਸ ਉਧਰ ਮਾਤਾ ਜੀ।
ਇੱਧਰ ਤੇ ਇੱਧਰ ਮਾਤਾ ਜੀ ਰਸੋਈ ਦੇ ਵਿੱਚ ਲੱਗੇ ਹੋਏ, ਇਹਨਾਂ ਤੋਂ ਇਜਾਜ਼ਤ ਲੈ ਲਈਏ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟੇ, ਹੋਰ ਸੁਣਾਓ?
ਤੇ ਇਜਾਜ਼ਤ ਦੇ ਦਿਓ ਸਾਨੂੰ ਜਾਣ ਦੀ, ਤੇ ਨਿਸ਼ੂ ਨੂੰ ਕੁਛ ਕਹਿਣਾ ਚਾਹੋਗੇ?
ਹਾਂ, ਨਿਸ਼ੂ ਨੂੰ ਕਹਿਣਾ ਚਾਹਾਂਗੀ, ਨਿਸ਼ੂ ਜਿੱਥੇ ਵੀ ਰਹੇ ਖੁਸ਼ ਠੀਕ ਠਾਕ ਰਵੇ, ਖੁਸ਼ ਰਵੇ, ਚਾਰੋਂ ਬਿਲਕੁਲ ਮਿਲ ਜੁਲ ਕੇ ਦੋਨੇ ਚਾਰੋਂ ਰਹਿਣ ਇਕੱਠੇ।
ਠੀਕ ਹੈ, ਠੀਕ ਹੈ ਜੀ। ਤੇ ਇਜਾਜ਼ਤ ਦਿਓ ਸਾਨੂੰ।
ਆਪਣਾ ਧਿਆਨ ਰੱਖਣਾ ਬੇਟੇ।
ਹਾਂਜੀ, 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 ਠੀਕ ਹੈ ਜੀ। ਤੇ ਇੱਧਰ ਬਾਈ, ਠੀਕ ਹੈ ਬਾਈ ਜੀ।
ਠੀਕ ਹੈ ਵੀਰੇ।
ਠੀਕ ਹੈ, ਤੇ ਆਪਾਂ ਵੀ ਕੁਛ ਨਿਸ਼ੂ ਨੂੰ ਕਹਿਣਾ ਚਾਹੋਗੇ?
ਬਸ ਖੁਸ਼ ਰਹੋ ਚਾਰੋਂ ਜਣੇ, ਵਧੀਆ।
ਠੀਕ ਹੈ।
ਗਰੋ ਕਰਦੇ ਰਹੋ।
ਤੇ ਤੁਸੀਂ ਵੀ ਜਰੂਰ ਜਿਹੜਾ ਅੱਗੇ ਆਪਣਾ ਕਹੀ ਜਾਂਦੇ ਸਟੱਡੀ ਕਰ ਰਹੇ ਹੋ ਤੇ ਉਹ ਕੰਪਲੀਟ ਕਰੋ ਆਪਦੀ। ਤੇ ਮੰਮੀ ਡੈਡੀ ਦਾ ਜਿਵੇਂ ਨਿਸ਼ੂ ਬਾਈ ਨਾਮ ਰੋਸ਼ਨ ਕਰੀ ਜਾਂਦਾ, ਆਪਾਂ ਵੀ ਜਰੂਰ ਨਾਮ ਰੋਸ਼ਨ ਕਰੀਏ ਆਪਦੇ ਮੰਮੀ ਡੈਡੀ ਦਾ। ਠੀਕ ਹੈ ਜੀ, ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਬੇਟਾ, ਧਿਆਨ ਰੱਖਿਓ ਆਪਣਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਬਾਪੂ ਜੀ, ਸਤਿ ਸ੍ਰੀ ਅਕਾਲ। ਸਮਾਂ ਜਿਹੜਾ 8:30 ਵਜੇ ਦਾ ਹੋ ਗਿਆ ਤੇ ਆਪਾਂ 5 ਵਜੇ ਲੁਧਿਆਣੇ ਸ਼ਹਿਰ 'ਚ ਆ ਗਏ ਸੀਗੇ। ਉਦੋਂ ਦੇ ਆਪਾਂ ਜਸਵਿੰਦਰ ਬਾਈ ਨਾਲ ਸ਼ਹਿਰ ਦੇ ਵਿੱਚ ਜਿਹੜਾ ਘੁੰਮਦੇ ਫਿਰਦੇ ਰਹੇ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਲੁਧਿਆਣੇ ਸ਼ਹਿਰ ਪਹਿਲੀ ਵਾਰ ਆਣ ਕੇ ਇੱਥੇ ਉਤਰੇ ਸੀਗੇ ਤੇ ਜਸਵਿੰਦਰ ਬਾਈ ਕੇ ਘਰੇ ਆਏ ਸੀਗੇ, ਤੇ ਇਹ ਗੱਡੀ ਤੇ ਬਾਈ ਹੋਰੀ ਆਪਾਂ ਨੂੰ ਬਠਿੰਡੇ ਸ਼ਹਿਰ ਛੱਡ ਗਏ ਸੀ। ਤੇ ਅੱਜ ਵੀ ਆਪਾਂ ਜਸਵਿੰਦਰ ਬਾਈ ਕੇ ਘਰੇ ਰੁਕਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਆਵਾਜ਼ ਜਿਹੜੀ ਪਿੱਛੇ ਘਰ ਦਾ ਜੀ ਇੱਕ ਹੋਰ, ਉਹ ਛੱਤ ਉੱਤੋਂ ਦੀ ਆਵਾਜ਼ਾਂ ਹੀ ਮਾਰੀ ਜਾਂਦਾ। ਸਮਾਂ ਜਿਹੜਾ 10:45 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਜਸਵਿੰਦਰ ਬਾਈ ਦੇ ਕਮਰੇ 'ਚ ਆ ਗਏ ਆ। ਤੇ ਇਹ ਬਾਈ ਜਸਵਿੰਦਰ ਬਾਈ ਦਾ ਕਮਰਾ ਹੈ ਤੇ ਇਹ ਅੱਜ ਸਾਨੂੰ ਸੌਂਪਿਆ, ਮੈਨੂੰ ਤੇ ਹਰਪਾਲ ਬਾਈ ਨੂੰ। ਤੇ ਸਾਹਮਣੇ ਜਿਹੜੀ ਵੱਡੀ ਸਾਰੀ LCD ਲੱਗੀ ਵੀ ਹੈ, ਇਹ ਤੇ ਭਾਈ ਪਰਿਵਾਰ ਸਾਰਾ ਬੈਠ ਕੇ ਆਪਣੇ ਚਾਰਾਂ ਭਰਾਵਾਂ ਦਾ ਬਲੌਗ ਦੇਖਦੇ ਆ। ਤੇ ਬਾਈ ਕਹਿੰਦਾ, ਭਾਈ ਇਹ ਅੱਜ ਤੁਹਾਡਾ ਕਮਰਾ, ਕਿਵੇਂ ਮਰਜ਼ੀ ਲੰਮ ਲੇਟ ਹੋਇਓ। ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰ ਦਾ, ਇੰਨੀ ਆਪਣੀ ਆਓ ਭਗਤ ਕੀਤੀ। ਤੇ ਬਾਈ ਜੀ ਆਪਣੇ 5 ਵਜੇ ਦੇ ਨਾਲ ਹੀ ਆਪਣੇ ਬਾਜ਼ਾਰ 'ਚ ਹੈ, ਜਿਹੜੀਆਂ ਸੰਗਤਾਂ ਨਾਲ ਮਿਲੇ ਉਹਨਾਂ ਨਾਲ ਸਾਰੀਆਂ ਨਾਲ ਆਪਾਂ ਨੂੰ ਮਿਲਾ ਕੇ ਲਿਆਏ। ਤੇ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਇੰਨਾ ਸਮਾਂ ਆਪਣੇ ਵਾਸਤੇ ਕੱਢਿਆ ਬਾਈ ਨੇ। ਤੇ ਬਾਈ ਦੇ ਪਰਿਵਾਰ ਦੀ ਗੱਲ ਕਰੀਏ ਤੇ ਇੱਕ ਕੁੜੀ ਆ ਬਾਈ ਦੇ ਤੇ ਇੱਕ ਭੈਣ ਹੈ ਤੇ ਇੱਕ ਮਾਤਾ ਜੀ ਹੈ। ਛੋਟਾ ਜਿਹਾ ਪਰਿਵਾਰ ਆ ਬਾਈ ਦਾ। ਇਸ ਪਰਿਵਾਰ ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ। ਤੇ ਉਸ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਆਪਾਂ ਨੂੰ ਕੀਮਤੀ ਕੀਮਤੀ ਸਮਾਂ ਕੱਢ ਕੇ ਮਿਲਣ ਆਈਆਂ। ਨਾਲ ਹੀ ਅੱਜ ਦੀ ਵੀਡੀਓ ਜਿਹੜੀ ਸਮਾਪਤੀ ਲਈ ਵਾਦੀ ਹੈ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ ਤੇ ਲਾਈਕ ਵੀ ਕਰਦੇ ਹੋ, ਚੰਗੇ ਚੰਗੇ ਕਮੈਂਟ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।